ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਜ ਅਸੀਂ ਪਹੁੰਚੇ, ਤੁਹਾਨੂੰ ਪਤਾ ਹੀ ਹੈ, ਦੀਨਾ ਸਾਹਿਬ ਸਾਡੇ ਬਾਈ ਮਿੰਟੂ ਦੇ ਹਾਊਸ ਦੇ ਵਿੱਚ। ਅਸੀਂ ਕੱਲ੍ਹ ਨੂੰ ਮਿਲਾਵਾਂਗੇ ਤੁਹਾਨੂੰ ਮੰਟੂ। ਮੰਟੂ ਬੜਾ ਸ਼ਰਾਰਤੀ ਆ। ਤੇ ਅਸੀਂ ਅੱਜ ਤੇਰ੍ਹਵੀਂ ਤੇ ਚੌਦ੍ਹਵੀਂ ਕੌਮ ਦੋ ਇਕੱਠੀਆਂ ਹੋ ਗਈਆਂ, ਕਹਿੰਦੇ ਇੱਕ ਟਰੱਕ ਡਰਾਈਵਰ ਤੇ ਇੱਕ ਫੌਜੀ, ਹਨਾ। ਇਹ ਸਿਰੇ ਵਾਲੀਆਂ ਕੌਮਾਂ ਹੀ ਵੱਜਦੀਆਂ ਨਾ ਇਹ, ਹਨਾ।
ਬਿਲਕੁਲ।
ਮੈਂ ਸ੍ਰੀਨਗਰ ਗਿਆ ਸੀਗਾ, ਫੌਜੀ ਧੁੰਦ 'ਚ ਖੜੇ, ਧੁੰਦ 'ਚ ਉੱਤੇ ਧੁੰਦ ਪਈ ਵੀ ਬਾਬਾ ਬਰਫ਼ ਵਾਲੇ ਥਾਂ। ਮੈਂ ਕਿਹਾ ਯਾਰ ਤੁਸੀਂ ਠੰਡੇ ਤਾਂ ਗੋਰੇ ਤਾਂ ਹੋਏ ਨਹੀਂ।
ਹੂੰ।
ਉਹ ਕਹਿੰਦਾ ਗੋਰਾ ਬੰਦਾ ਉੱਥੇ ਹੁੰਦਾ ਹੁੰਦਾ ਜਿੱਥੇ ਟੈਨਸ਼ਨ ਨਾ ਹੋਵੇ। ਮੈਂ ਕਿਹਾ ਹਾਂ। ਕਹਿੰਦੇ ਇੱਥੇ ਆਏ ਪਤਾ ਕਦੋਂ ਗੋਲੀ ਵੱਜਣੀ ਆ। ਉਹੀ ਗੱਲ, ਦੂਜੇ ਦਿਨ ਵੀਡੀਓ ਆਈ ਇੱਕ ਫੌਜੀ ਐ ਤਾਂ ਖੜਾ ਬਾਬਾ ਐ ਖੜਾ ਤੇ ਫੁੜਕਾ ਜਦੋਂ ਬਲਾਸਟ ਵੱਜਿਆ ਉਹਦੇ ਯਾਰ, ਐ ਆਪਣਾ ਲੱਗਿਆ ਮੈਨੂੰ ਸਰਦਾਰ ਯਾਰ। ਮੈਂ ਕਿਹਾ ਜਿੱਥੇ ਮਰਨ ਵਾਲਾ ਥਾਂ ਹੁੰਦਾ ਉੱਥੇ ਸਾਡੇ ਵਾਲਿਆਂ ਨੂੰ ਖੜਾ ਦਿੰਦੇ ਆ, ਹਨਾ।
ਬਿਲਕੁਲ, ਹੂੰ, ਸਹੀ ਗੱਲ।
ਹੈਂ ਤੇ ਰਹਿੰਦਾ ਖੁੰਦਾ ਇਹਨਾਂ ਨਾਲ ਧੋਖਾ ਵੀ ਕਰ ਜਾਂਦੇ ਆ। ਸਾਡੇ ਫੌਜੀ ਛੁੱਟੀ ਆਇਆ ਵਾ, ਉਹਨੇ ਮੱਝ ਲੈਣੀ ਸੀਗੀ ਤੇ ਉਹਨੂੰ ਦਾਰੂ ਪਿਆਰੀ ਸਹੁਰੇ ਦੇ ਨੇ।
ਹੂੰ।
ਦਾਰੂ ਪਿਆ ਕੇ ਅੱਗੇ ਵਪਾਰੀ ਕਹਿੰਦਾ ਆ ਜਾ ਕੇ ਫੌਜੀ ਕਹਿੰਦਾ ਤੈਨੂੰ ਅੱਗੇ ਮੋਹਰਾ ਨਸਲ ਦੀ ਝੋਟੀ ਲੈ ਕੇ ਦਿੰਦੇ।
ਅੱਛਾ।
ਲੈ ਗਏ ਬਾਈ ਫੌਜੀ ਰੁਪਈਆ ਕੱਢ ਕਹਿਣ ਸਿੰਘਾਂ ਵਿੱਚ ਦੀ ਕੱਢ ਦੇ ਨਿਕਲਦਾ।
ਹੂੰ।
ਉਹ ਕਹੇ ਨਾ ਮੋਹਰਾ ਨਸਲ ਆ ਨਾ, ਪਰ ਸਿੰਘ ਜੀ ਦੀ ਰੁਪਈਆ ਕਿਵੇਂ ਨਿਕਲੂ?
ਅੱਛਾ।
ਕੱਢ ਕੇ ਫੌਜੀ ਕਾ ਨਿਕਲਦਾ ਕਿ ਨਾ। ਬਸ ਥਾਪੀ ਮਾਰੇ ਫੌਜੀ ਗੇੜੇ ਨਾਲ, ਕਿੰਨੇ ਪੈਸੇ ਜਿਉਂ ਤੁਰੇ ਵੀਹ ਹਜ਼ਾਰ ਤੋਂ ਸੋਲਾਂ ਚ ਫੌਜੀ ਨੇ ਖਰੀਦ ਲਈ।
ਅੱਛਾ।
ਖਰੀਦ ਕੇ ਲਿਆ ਕੇ ਰਾਤ ਨੂੰ ਕਿੱਲੇ ਬੰਨ। ਤੜਕੇ ਭਾਈ ਬੁੜੀਆਂ ਨੇ ਜਦੋਂ ਪੁੱਛਿਆ ਕਿ ਕਿੰਨੇ ਦੀ ਲਿਆਇਆ, ਕਿ ਆਹ ਕੀ ਲਿਆਇਆ, ਕਿ ਕਹਿੰਦਾ ਮੋਹਰਾ ਨਸਲ ਹੈ ਇਹ।
ਹਾਂ।
ਤੇ ਉਹ ਕਹਿੰਦਾ ਮੋਹਰਾ ਨਸਲ ਆ? ਅਖੇ ਹਾਂ। ਕਿ ਤੇ ਦੁੱਧ ਕਿਵੇਂ ਦੇਊ ਇਹ? ਦੁੱਧ ਵੇਖਿਓ ਸਹੀ, ਕਹਿੰਦਾ ਥਣ ਵੇਖਿਓ ਇਹਦੇ। ਕਹਿੰਦੀ ਥਣ ਇੱਕ ਹੀ ਹੈ, ਤੂੰ ਵੇਖਿਆ ਹੀ ਨਹੀਂ।
ਬਾਲਟੀਆਂ ਭਰ।
ਉਹ ਕਹਿੰਦਾ ਕਿ ਥਣ ਕਿ ਥਣ ਤਾਂ ਇੰਨਾ ਮੋਟਾ। ਉਹ ਕਹਿੰਦਾ ਸਹੁਰੇ ਦੇ ਮੋਹਰਾ ਨਸਲ ਹੈ। ਤੇ ਭਾਈ ਉਹ ਉਹਦੇ ਜਨਾਨੀ ਨੇ ਕਦੇ ਵੇਖਿਆ ਨਹੀਂ ਸੀ, ਉਹ ਕਹਿੰਦੀ ਵੀ ਮੋਹਰਾ ਨਸਲ ਆਏ ਹੋ।
ਹਾਂ।
ਤੇ ਭਾਈ ਗੇੜਾ ਗੂੜਾ ਦੇ ਕੇ ਆ ਕੇ ਫੇਰ ਮਾਰ ਕੇ ਖਰਖਰਾ ਤਾਪੀ ਤੂਪੀ ਮਾਰ ਕੇ ਝੋਟੀ ਨੂੰ ਐ ਫੌਜੀ ਆ ਬਣਾ ਦਿਆਂਗੇ, ਦਾਣਾ ਦੂਣਾ ਪਾ ਇਹਨੂੰ। ਕਹਿੰਦਾ ਲੁੱਕ ਕਹਿੰਦਾ ਪਾਉਣ ਲੁੱਕ ਕਹਿੰਦਾ। ਉਹ ਕਹਿੰਦੀ ਕੀ ਹੋ ਗਿਆ? ਕੱਟਾ। ਉਹ ਕਹਿੰਦੀ ਮੈਂ ਤੈਨੂੰ ਤੜਕੇ ਦੀ ਪਿੱਟੀ ਜਾਂਦੀ ਆ ਭਾਈ ਥਣ ਇੱਕ ਆ। ਉਹ ਕਹਿੰਦਾ ਕੱਟਾ ਦੇਤਾ ਮੇਰੇ ਸਾਲਿਆਂ ਨੇ, ਦਾਰੂ ਪੀਤੀ ਸੀ ਰਾਤ। ਜਦੋਂ ਉੱਥੇ ਗਿਆ ਲੈ ਕੇ ਬੰਦੇ, ਉਹ ਕਹਿੰਦੇ ਤਾਂ ਲੈਣ ਹੀ ਕੱਟਾ ਆਇਆ ਸੀ।
ਅੱਛਾ।
ਉਹ ਕਹਿੰਦਾ ਮੈਂ ਤਾਂ ਝੋਟੀ ਲੈ ਕੇ ਗਿਆ ਓਏ। ਕਹਿੰਦੇ ਨਾ ਬਈ ਨਾ ਨਾ, ਤੈਨੂੰ ਮੋਹਰਾ ਨਸਲ ਦਾ ਕੱਟਾ ਦਿੱਤਾ ਸੋਲਾਂ ਹਜ਼ਾਰ ਦਾ।
ਹਾਂ, ਝੋਟੀ ਗਿਆ ਹੀ ਨਹੀਂ।
ਉਹ ਕਹਿੰਦਾ ਤਾਂ ਮੋਹਰਾ ਨਸਲ ਹੀ ਨਹੀਂ। ਕਹਿੰਦਾ ਬਾਈ ਉਵੇਂ ਨਹੀਂ, ਇਹਨੂੰ ਕਿਹਾ ਸੀ ਵੀ ਮੋਹਰ ਨਹੀਂ ਲੰਘਦੀ ਸਿੰਗ ਵਿੱਚ ਦੀ। ਕਹਿੰਦਾ ਨਸਲ ਦੀ ਕੋਈ ਗੱਲ ਨਹੀਂ ਹੋਈ ਇਹਦੇ ਨਾਲ, ਠੀਕ ਹੈ। ਭੰਬਲ ਭੂਸੇ ਪਾ ਕੇ ਮੁੜ ਕੇ ਜਾਂਦਾ ਹੋਇਆ ਪਤਾ ਨਹੀਂ ਅਠਾਰਾਂ ਸੌ ਦਾ ਕਿ ਸਤਾਰਾਂ ਸੌ ਦਾ ਕੱਟੇ ਵਾਲਿਆਂ ਨੂੰ ਫੜਾ ਕੇ ਗਿਆ ਵਿਚਾਰਾ।
ਠੀਕ।
ਉਹਦੇ ਘਰ ਵਾਲੀ ਕਹਿੰਦੀ, ਭਾਈ ਹੁਣ ਜਦੋਂ ਮੱਝ ਲੈਣ ਜਾਵੇਂ ਸਿੰਗ ਨਹੀਂ ਵੇਖਣੇ, ਥਣ ਵੇਖੀ ਪੂਰੇ ਆ, ਫੇਰ ਲੈ ਕੇ ਘਰੇ ਵੜੀ ਅੱਗੇ ਅੱਗੇ, ਐਵੇਂ ਨਾ ਮਗਰੀ ਤੱਪ ਕੇ ਮਰੀ ਜਾਈ। ਉਹ ਕਹਿੰਦਾ ਚੰਗਾ, ਕਹਿੰਦਾ ਮੈਂ ਤਾਂ ਨਹੀਂ ਹੋਣਾ ਇਹ ਕਰਦਾ। ਆਈ ਸਾਡੇ ਮੈਂਟੂ ਨੇ ਕਰੀ ਇੱਕ ਨਾਲ ਹਨਾ। ਮੈਂਟੂ ਕਹਿੰਦਾ ਆ ਜਾ, ਮੈਂ ਉਹਦੇ ਇੱਥੇ ਹੀ ਆਇਆ ਵਾ। ਮੈਂਟੂ ਕਹਿੰਦਾ ਇਹਦੇ ਨਾਲ ਮਜ਼ਾਕ ਕਰਦੇ ਆ, ਕਹਿੰਦਾ ਇਹ ਦਾਰੂ ਬਹੁਤ ਪੀਂਦਾ, ਕਹਿੰਦਾ ਇਹ ਪਤੰਦਰ, ਕਹਿੰਦਾ ਮਾੜਾ ਜਿਹਾ ਕਹਦੇ ਪੈਗ ਲਾਉਣ ਨੂੰ, ਕਹਿੰਦਾ ਉਦੋਂ ਮਗਰੀ ਆ ਜਾਂਦਾ।
ਅੱਛਾ।
ਕਹਿੰਦਾ ਆ ਜਾ, ਕਹਿੰਦਾ ਮੱਝਾਂ ਮੱਝਾਂ ਚੰਗੀਆਂ ਚੜਾਈਆਂ ਹੁੰਦੀਆਂ, ਕਹਿੰਦਾ ਆ ਜਾ, ਆ ਜਾ ਪੈਗ ਪੁੱਗ ਲਵਾਈਏ ਤੈਨੂੰ, ਬੱਕਰਾ ਬਣਾਇਆ ਸਾਡੇ। ਉਹ ਕਹਿੰਦਾ ਅੱਛਾ ਆਉਣਾ ਮੈਂ। ਮੈਂਟੂ ਕਹਿੰਦਾ ਆਊਗਾ, ਕਹਿੰਦਾ ਆਪਾਂ ਪਰਚੀ ਲਿਖ ਕੇ ਲਾ ਦੇ ਬਾਹਰ ਚ। ਮੈਂਟੂ ਨੇ ਪਰਚੀ ਲਿਖ ਕੇ ਲਾਤੀ ਬਾਹਰ ਚ, ਕਹਿੰਦਾ ਅਸੀਂ ਤਾਂ ਮਜ਼ਾਕ ਕੀਤਾ।
ਹੂੰ।
ਤੇ ਉਹਨੇ ਜਦੋਂ ਪੜ੍ਹਿਆ ਆ ਕੇ ਵੀ ਇਹ ਤਾਂ ਮਜ਼ਾਕ ਕੀਤਾ, ਉਹਨੇ ਵੀ ਨਾਲ ਹੀ ਪਰਚੀ ਲਿਖ ਕੇ ਲਾਤੀ, ਕਹਿੰਦਾ ਅਸੀਂ ਕਿਹੜਾ ਫੁੱਦੂ ਆ, ਜੇ ਤੂੰ ਮਜ਼ਾਕ ਕੀਤਾ ਅਸੀਂ ਕਿਹੜਾ ਫਿਰ ਆਏ ਆ। ਕਹਿੰਦਾ ਨਾਲ ਪਰਚੀ ਲਿਖ ਕੇ ਆਪ ਲਾ ਗਿਆ।
ਗੇਟ ਤੇ।
ਹਾਂ, ਕਹਿੰਦਾ ਅਸੀਂ ਕਿਹੜਾ ਆਏ ਆ ਜੇ ਤੂੰ ਮਜ਼ਾਕ ਕੀਤਾ, ਕਹਿੰਦਾ ਨਾਲੇ ਪਰਚੀ ਲਿਖ ਕੇ ਲਾ ਗਿਆ ਵੀ ਆਇਆ ਕਰਕੇ ਤਾਂ ਪਰਚੀ ਲਿਖੀ ਆ ਤੂੰ, ਜਾਂ ਤਾਂ ਤੂੰ ਲਾ ਹੀ ਨਾ, ਤੂੰ ਸਵੇਰੇ ਕਹਿੰਦੇ ਮੈਂ ਤਾਂ ਆਇਆ ਹੀ ਨਹੀਂ, ਪਰਚੀ ਨਾਲ ਹੀ ਲਿਖ ਕੇ ਲਾ ਗਿਆ।
ਹਾਂ, ਸਹੀ ਹੈ। ਆਇਆ ਨਹੀਂ
ਕਹਿੰਦਾ ਅਸੀਂ ਕਿਹੜਾ ਫੁੱਦੂ ਆ ਜੇ ਤੁਸੀਂ ਮਜ਼ਾਕ ਕੀਤਾ।
ਵੀ ਆ ਕੇ ਲਾ ਕੇ ਗਿਆ ਪਰਚੀ ਦਾ।
ਹਾਂ, ਕਹਿੰਦਾ ਅਸੀਂ ਪਰ ਕਿਹੜਾ ਆਏ ਆ ਜੇ ਤੂੰ ਮਜ਼ਾਕ ਕੀਤਾ, ਅਸੀਂ ਆਏ ਹੀ ਨਹੀਂ ਹੈਗੇ, ਨਾਲੇ ਪਰਚੀ ਲਿਖ ਕੇ ਲਾ ਗਿਆ। ਤੇ ਤੇਰੀ ਕਿਹੜੇ ਥਾਂ ਡਿਊਟੀ ਸੀ ਬਾਈ ਫੌਜ 'ਚ?
ਮੈਂ ਸਾਰੇ ਥਾਈਂ ਕੀਤੀ ਆ, ਸ਼੍ਰੀਨਗਰ ਵੀ ਕੀਤੀ ਆ, ਦੁਨੀਆ ਦੇ ਸਾਰੇ ਕੋਨੇ ਤੇ ਜਾਏ ਕਰੀ ਆਪਾਂ।
ਹਾਂ, ਮੈਂ ਵੀ ਘੁੰਮਿਆ ਆਇਆ ਬਾਈ, ਪੁਲਵਾਮਾ ਕੀ, ਪਹਿਲਗਾਮ ਕੀ, ਸਾਰਾ ਏਰੀਆ ਵੇਖਿਆ ਹਨਾ।
ਅਸਾਮ, ਇੱਧਰ ਉੜੀ ਸੈਕਟਰ ਹੋ ਗਿਆ, I L P ਹੋ ਗਈ, ਉਧਰ ਅਸਾਮ ਹੋ ਗਿਆ, ਨਾਗਾਲੈਂਡ, ਹਰ ਥਾਂ ਤੇ ਜਾਏ ਆਪਾਂ, ਯੂਪੀ, ਬਿਹਾਰ, ਐਮਪੀ ਤੇ।
ਨਾਗਾਲੈਂਡ ਆਸਾਮ ਵੱਲ ਸਾਡੀ ਫੌਜ ਨੇ ਬਹੁਤ ਹੈਲਪ ਕਰੀ ਬਾਬਾ ਟਰੱਕਾਂ ਵਾਲਿਆਂ ਦੀ ਹਨਾ।
ਨਹੀਂ, ਸਾਰੇ ਹੀ ਕਰਦੇ ਆ, ਰਾਜਸਥਾਨ ਬਹੁਤ ਹੈਲਪ ਕਰਦੇ ਆ, ਕਸ਼ਮੀਰ ਬਹੁਤ ਹੈਲਪ ਕਰਦੇ ਆ ਆਪਣੇ।
ਹਾਂ, ਚਲ ਫੇਰ ਵੀ ਰਾਜਸਥਾਨੀਆਂ ਨੂੰ ਤਾਂ ਅਸੀਂ ਵੀ ਕੁੱਟ ਮਾਰ ਲਈਦਾ, ਸੈਟਿੰਗ ਕਰ ਲਈਦੀ ਆ, ਪਰ ਜਿਹੜੇ ਉਹ ਅਸਾਮੀ ਉਹ ਨਹੀਂ ਲੋਟ ਆਉਣ ਵਾਲੇ।
ਹੂੰ।
ਉੱਥੇ ਤੈਨੂੰ ਪਤਾ ਅੱਤਵਾਦੀ ਕਿਹੜੇ ਆ, ਬੋਡੋ ਜਾਤੀ ਵਾਲੇ ਹਨਾ।
ਹੂੰ। ਅੱਛਾ
ਕੇਰਾਂ ਆਪਣੀ ਕਮਾਂਡੋ ਨਹੀਂ ਲਾਈ ਸੀ ਜਦੋਂ ਅਸਾਮ 'ਚ, ਇਹਨਾਂ ਨੇ ਕਮਾਂਡੋ ਵਾਲਿਆਂ ਨੇ ਕੀ ਕਰਿਆ ਕੰਜਰਦਿਆਂ ਨੇ, ਉਹਨਾਂ ਦੀਆਂ ਕੁੜੀਆਂ ਬੁੜੀਆਂ ਪਰੇਸ਼ਾਨ ਕਰਨੀਆਂ ਸ਼ੁਰੂ ਕਰਤੀਆਂ ਬਾਈ।
ਅੱਛਾ। ਹੂੰ।
ਇਹ ਰਾਤਾਂ ਨੂੰ ਉਹਨਾਂ ਦੇ ਘਰਾਂ 'ਚ ਵੜ ਜਾਂਦੇ ਸੀ।
ਅੱਛਾ।
ਇਹ ਤਾਂ ਇਹਨਾਂ ਕੋਲੇ ਤਾਂ ਬਈ ਅਸਲੇ ਸੀਗੇ ਹਨਾ। ਜਦੋਂ ਇਹ ਆ ਗਏ ਉਹਨਾਂ ਨੇ ਟਰੱਕਾਂ ਵਾਲੇ ਕੁੱਟਣੇ ਸ਼ੁਰੂ ਕਰਤੇ ਸਰਦਾਰ।
ਨਕਸਲਵਾਦੀ।
ਹਾਂ, ਵੀ ਇਹ ਵੀ ਸਰਦਾਰ ਹੀ ਸੀਗੀ, ਵੀ ਉਹ ਵੀ ਸਰਦਾਰ ਹੀ ਸੀ, ਉਹਨਾਂ ਨੇ ਟਰੱਕਾਂ ਵਾਲੇ ਐਵੇਂ ਹੀ ਕੁੱਟਣੇ ਸ਼ੁਰੂ ਕਰਤੇ ਕੰਜਰਦਿਆਂ ਨੇ, ਕਿਉਂਕਿ ਕੰਮ ਕੋਈ ਮਾੜਾ ਕਰੇ ਸਰਦਾਰ ਤਾਂ ਕੁੱਟਿਆ ਬਾਹਰ ਟਰੱਕ ਵਾਲਾ ਜਾਂਦਾ ਬਾਈ।
ਹੂੰ। ਹੂੰ, ਬਿਲਕੁਲ ਬਿਲਕੁਲ।
ਹੈਂ ਵੀ ਦੱਸ ਸਹੁਰੇ ਤੋਂ ਵੀ ਤੂੰ ਇਹੋ ਜਿਹਾ ਕੰਮ ਕਰਦੀ ਕਿਉਂ ਆ ਜਿਹਦੇ ਨਾਲ ਦੂਜਿਆਂ ਦੇ ਪੈਣ ਬਾਅਦ ਚ ਨਾ।
ਟਰੱਕ ਵਾਲੇ ਹੁਣ ਸਾਰੇ ਪਾਸੇ ਹੁੰਦੇ ਆ। ਹੂੰ।
ਫਿਰ ਉਹ ਫੌਜ ਨੇ ਸੜਾਏ ਸਾਰੇ ਸਾਡੇ ਬੰਦੇ। ਜਦੋਂ ਪੁਲ ਟੁੱਟੇ ਆ, ਜਦੋਂ ਸਾਡੀਆਂ ਗੱਡੀਆਂ ਲੁੱਟੀਆਂ ਬਾਬਾ ਅਸਾਮ ਚ, ਉਹ ਦੂਜੇ ਝਾਂਸੀ ਮਾਰੇ ਜੰਗਲ ਚ, ਉਦੋਂ ਵੀ ਸਾਨੂੰ ਫੌਜ ਹੀ ਲਗਈ ਆ ਝਾਂਸੀ ਮਾਰੇ ਜੰਗਲ ਚ ਹਨਾ।
ਅੱਛਾ। ਹਾਂ, ਸਿਮਲਾ, ਹਾਂ, ਸਿਮਲਾ ਰਹਿ ਕੇ ਆਇਆ, ਰਹਿ ਕੇ।
ਸਾਨੂੰ ਫਿਰ ਤੁਹਾਡਾ ਕੈਂਪ ਸੀਗਾ ਅਲੀਪੁਰ ਦਵਾਰ, ਅਲੀਪੁਰ ਦਵਾਰ ਰੱਖਿਆ ਸਾਨੂੰ ਪੰਦਰਾਂ ਵੀਹ ਦਿਨ ਫੌਜ ਨੇ ਲਿਜਾ ਕੇ, ਉੱਥੋਂ ਕੱਢ ਕੇ ਅਲੀਪੁਰ ਦਵਾਰ ਲਗਈ।
ਹਾਂ।
ਅਲੀਪੁਰ ਦਵਾਰ ਤੋਂ ਫਿਰ ਗਾਂਹ ਫੌਜ ਕਹਿੰਦੀ ਤੁਹਾਨੂੰ ਗਾਂਹ ਛੱਡ ਕੇ ਆਵਾਂਗੇ, ਬਾਕਸੀਹਟ ਬਾਰਡਰ ਪਾਰ ਕਰਾਵਾਂਗੇ। ਤੇ ਮੈਂ ਸਾਰਿਆਂ ਨਾਲੋਂ ਮੂਹਰੇ ਸੀਗਾ, ਮੇਰੇ ਮਗਰ ਇੱਕ ਘੁਮਿਆਰ ਸੀਗਾ ਮੋਗੇ ਦਾ, ਮੈਨੂੰ ਕਹਿੰਦਾ ਚੱਲ ਹੁਣ।
ਉਹ ਮੈਂ ਕਿਹਾ ਫੌਜ ਵਾਲੇ ਕਹਿੰਦੇ ਛੱਡ ਗਿਆ। ਮੈਂ ਕਿਹਾ ਹੁਣ ਤੈਨੂੰ ਮੋਗੇ ਨਾ ਛੱਡਿਆ ਹੁਣ। ਮੈਂ ਕਿਹਾ ਉੱਥੇ ਵੀ ਤੂੰ ਹੀ ਕਟਾਏ ਸੀ ਜੰਗਲ 'ਚ। ਤੇ ਮੈਂ ਕਿਹਾ ਐਵੇਂ ਨਾ ਕਟਾ ਦੀ ਮੇਰਾ ਵੀਰ। ਮੈਂ ਕਿਹਾ ਫੌਜ ਵਾਲੇ ਆਉਂਦੇ, ਉਹ ਜਾ ਤੈਨੂੰ ਘਰੇ ਨਾ ਛੱਡਿਆ ਹੁਣ, ਭੁਲੇਖਾ ਪੈ ਗਿਆ, ਤੁਰ।
ਹਾਂ।
ਅਸੀਂ ਤੋਰ ਲਈਆਂ ਭਾਈ। ਅਸੀਂ ਤਾਂ ਜਦੋਂ ਬਾਕਸੀ ਹੱਟ ਵਾਲੇ ਰੋਡ ਤੇ ਚੜੇ ਤੇ ਗਾਂਹ ਭੱਜੇ ਫਿਰਨ ਡਰਾਈਵਰ ਦਾ ਬਾਹਣਾ 'ਚ।
ਅੱਛਾ।
ਮੈਂ ਕਿਹਾ ਆਹ ਕੀ ਹੋਈ ਜਾਂਦਾ? ਜਦੋਂ ਵੇਖਿਆ ਠਾ ਠਾ ਜੰਗਾਲੀਆਂ ਜਿਹੀਆਂ ਰਫਲਾਂ ਚੱਲਣ, ਘੁਮਿਆਰ ਮੈਥੋਂ ਮੂਹਰੇ, ਮੈਂ ਉਹ ਤੋਂ ਮੂਹਰੇ, ਹੋਟਲ ਦੇ ਮਗਰ ਬੈਠਾ ਐ ਝਾਕੀ ਜਾਵੇ, ਫੌਜ ਆਉਂਦੀ ਕਿਸੇ ਪਾਸਿਓਂ।
ਹਾਂ।
ਕਹਿੰਦਾ, ਮੈਂ ਕਿਹਾ ਫੌਜ ਤੈਨੂੰ ਉਹਨੂੰ ਘਰੇ ਨਾ ਛੱਡਿਆ ਵੀ, ਚੱਲ।
ਉਹ ਟਰੱਕ ਟਰੱਕਾਂ ਨਾਲ ਲੁੱਟਦੇ ਹੁੰਦੇ ਸੀ ਉਹ।
ਮੈਂ ਕਿਹਾ ਗੋਲੀ ਮੂਹਰੇ ਹੈਂ। ਮੈਂ ਕਿਹਾ ਉਹ ਤੈਨੂੰ ਨਗਾਉਣ ਆਉਂਦੇ ਚੰਗੇ ਭਲੇ ਸਾਲਿਆ, ਤੂੰ ਮਰਾਤੇ। ਮੈਂ ਕਿਹਾ ਉਹ ਤੋਂ ਤੋਰ ਲੈ ਤੂੰ। ਕਹਿੰਦਾ ਮੈਨੂੰ ਫਿਰ ਚੱਜ ਨਾਲ ਸੁਣਿਆ ਨਹੀਂ। ਮੈਂ ਕਿਹਾ ਹੁਣ ਸੁਣ। ਮੈਂ ਕਿਹਾ ਤੂੰ ਲੱਗ ਮੂਹਰੇ ਹੁਣ।
ਹੂੰ।
ਬਾਬਾ ਕੁੱਟਦੇ ਆ ਯਾਰ
ਲੁੱਟਦੇ ਬਹੁਤ ਬਹੁਤ, ਸਹੀ ਗੱਲ ਹੈ।
ਹੈਂ। ਕਾਗਜ਼ ਪਾਸ ਕਰਾਉਣ ਪਿੱਛੇ ਜੇ ਇਹਦੇ ਕੋਲੇ ਕਰਾ ਲਾ ਪਾਸ ਤਾਂ ਦੂਜਾ ਕਹਿੰਦਾ ਮੈਥੋਂ ਕਰਾ। ਹੁਣ ਗੱਡੀ ਇੱਕ ਹੈ ਮੇਰੇ ਕੋਲੇ, ਪਰਮਿਟ ਇੱਕ ਹੈ, ਮੈਂ ਇੱਕ ਤੋਂ ਹੀ ਕਰਾਉਂਗਾ।
ਹੂੰ ਹੂੰ, ਸਹੀ ਆ।
ਜੇ ਇਹ ਤੋਂ ਕਰਾਉਣਾ ਤਾਂ ਦੂਜਾ ਢਾਉਂਦਾ, ਦੂਜੇ ਤੋਂ ਕਰਾਉਣਾ ਤਾਂ ਦੂਜਾ ਢਾਉਂਦਾ। ਆਹ ਤਾਂ ਕੰਮ ਹੈ ਯਾਰ,
ਪੰਜਾਬੀਆਂ ਨਾਲ ਧੱਕਾ ਕਰਦੇ ਜੇ ਜਿਹੜਾ ਮਰਜ਼ੀ ਬਾਈ ਉਹ।
ਬਹੁਤ ਜ਼ਿਆਦਾ ਧੱਕਾ ਯਾਰ ਇਹ। ਮਤਲਬ ਇਹਦੇ ਪਿੱਛੇ ਸਾਡੀ ਸੈਂਟਰ ਸਰਕਾਰ ਫੇਲ ਆ ਯਾਰ, ਹੈ ਮੋਦੀ ਫੇਲ ਆ।
ਹੂੰ ਹੂੰ।
ਇਹ ਕਹਿੰਦਾ ਐਂ ਕਰ ਦਿਆਂਗੇ, ਫਲਾਨਾ ਕਰ ਦਿਆਂਗੇ ਵਾਲੇ।
ਹਾਂ ਹੁਣ।
ਜਿਵੇਂ ਜੋਗੀ ਨੇ ਮੰਨ ਲਾ ਯੂਪੀ 'ਚ ਟਰੱਕਾਂ ਵਾਲਿਆਂ ਦੀ ਇੱਜ਼ਤ ਵਧਾਈ ਆ, ਕੋਈ ਹੱਥ ਨਹੀਂ ਪਾਉਂਦਾ ਟਰੱਕ ਵਾਲੇ ਨੂੰ ਛੇਤੀ, ਪਰ ਮੋਦੀ ਨੇ ਤਾਂ ਕੱਖ ਨਹੀਂ ਕਰਿਆ,
ਹੂੰ ਹੂੰ। ਯੂਪੀ ਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਪਹਿਲਾਂ।
ਜਮੇ ਨਹੀਂ। ਇੱਕ ਐਮ ਸਾਹਿਬ ਸਹੁਰੇ ਤਾਂ ਐਂ ਜਿਵੇਂ ਰਿੱਛ ਦੇ ਕੰਨ ਵੱਢੇ ਹੁੰਦੇ, ਐਂ ਝਾਕੀ ਜਾਊ ਲੂੰਬੜ ਜਾ, ਉਹਨੇ ਵੀ ਡੱਕਾ ਨਹੀਂ ਕਰਿਆ ਹੈ। ਸਹੁਰੇ ਦੇ ਟਰੱਕਾਂ ਵਾਲਿਆਂ ਬਾਰੇ ਤਾਂ ਕੋਈ ਕਰ ਦਿਓ, ਸਾਡੇ ਸਰਦਾਰਾਂ ਬਾਰੇ ਤਾਂ ਕੋਈ ਕਰ ਦਿਓ। ਖਾ ਖਾ ਕੇ ਨਾਈਆਂ ਦੀ ਕੱਟੀ ਵਾਂਗੂ ਫਿੱਟੇ ਪਏ ਆ। ਉਹਨੂੰ ਮੈਨੂੰ ਪਤਾ ਉਹਦਾ ਉਹਦਾ ਊਂ ਪਟਾਕਾ ਪੈ ਜਾਣਾ ਕਿਤੇ, ਬੱਖੀ 'ਚ ਸੂਈ ਮਾਰ ਕੇ ਹਵਾ ਕੱਢਣੀ ਪੈਣੀ ਉਹਦੀ ਪਹਿਲਾਂ ਤਾਂ। ਉਹਦੇ ਕਿਸੇ ਨਾ ਕਿਸੇ ਦਿਨ ਨਾ ਵੇਖ ਲਈ ਤੂੰ, ਉਹਦਾ ਅਫਰੇਵਾ ਹੋ ਜਾਣਾ ਉਹਨੂੰ। ਖਾਂਦਾ ਬਾਹਲਾ ਸਹੁਰੇ ਦੇ ਨੂੰ, ਮੁੜ ਕੇ ਮਿੱਟੀ ਦਾ ਤੇਲ ਸੰਘਾਉਂਦੇ ਕਹਿੰਦੇ ਉਹਨੂੰ।
ਅੱਛਾ, ਉਹ ਗੱਲ ਸੁਣਾ ਬਾਈ, ਉਹ ਅਹ, ਜਿਹੜੀ ਕਹਿੰਦੇ ਨਾਲ ਬੈਠਾ ਸੀ, ਨਾਲ ਬ੍ਰੇਕ ਮਾਰੀ ਆ, ਕਹਿੰਦਾ ਪਾਣੀ ਦਾ ਗਲਾਸ ਲਿਆ ਕੇ ਦਿੱਤਾ, ਕਹਿੰਦਾ ਉਹਨੂੰ ਵੱਧ ਸਾਹ ਚੜਿਆ, ਕਹਿੰਦਾ
ਹਾਂ ਬਾਬਾ ਲਾਉਂਦੇ ਆ ਬ੍ਰੇਕਾਂ।
ਅੱਛਾ।
ਸਾਡਾ ਬਾਣੀਆਂ ਸੀਗਾ ਵਿਚਾਰਾ ਮੇਰੇ ਨਾਲ, ਜਦੋਂ ਮੈਂ ਟਰੱਕ ਦੇ ਨਾਲ ਜੇ ਲਾਈ, ਉਹ ਲੱਤਾਂ ਐ ਕਰ ਲਿਆ ਪੂਰਾ ਕੜਾ ਪੂਰਾ ਉਹਦਾ।
ਨਾਲ ਬੈਠਾ ਸੀ।
ਹਾਂ, ਮੈਂ ਸਗੋਂ ਟਰੱਕ ਦੇ ਨਾਲ ਲਾਵਾਂ, ਸਗੋਂ ਐ ਕਰਿਆ ਐਂ ਪੂਰਾ ਉਹਦਾ। ਮੈਂ ਮੈਂ ਕਹਿੰਦਾ ਹਰੀਕਾ ਤੱਕ ਮੱਟੀ ਨਹੀਂ ਟਰੱਕ ਮਗਰੋਂ ਯਾਰ।
ਹਾਂ।
ਜਦੋਂ ਲਿਆ ਕੇ ਮੈਂ ਉਧਰ ਲਾਈ, ਉਹ ਪਾਣੀ ਲੈ ਕੇ ਆਇਆ। ਮੈਂ ਕਿਹਾ ਇੱਧਰ ਬਾਊ ਜੀ ਨੂੰ ਪਿਆ। ਕਹਿੰਦਾ ਕਿਉਂ? ਮੈਂ ਕਿਹਾ ਜ਼ੋਰ ਤਾਂ ਉਹ ਲਾਉਂਦਾ ਆਉਂਦਾ ਸਾਰੇ ਰਾਹ ਦਾ। ਹੱਸ ਪਿਆ ਬਾਣੀਆ, ਕਹਿੰਦਾ ਤੈਨੂੰ ਪਤਾ? ਮੈਂ ਕਿਹਾ ਹਾਂ। ਕਹਿੰਦਾ ਫਿਰ ਐਵੇਂ ਮੇਰੇ ਕੋਲ ਨਾੜਾਂ ਚੜਾਈਆਂ ਪਈਆਂ ਯਾਰ ਤੇਰੀਆਂ।
ਉਹ ਡਰਿਆ ਵੀ ਜ਼ੋਰ ਲਾਈ।
ਕਹਿੰਦਾ ਮੈਂ ਪਤੰਦਰਾ ਡਰਿਆ ਬੈਠਾ ਉਦੋਂ ਦਾ, ਸਾਰੀ ਬੱਸ ਹੱਸੀ ਜਾਂਦੀ। ਮੈਂ ਕਿਹਾ ਤੇਰੇ ਵੱਲ ਵੇਖ ਕੇ ਐਂ ਕਿਹੜਾ ਰੋਕ ਜੂ। ਮੈਂ ਕਿਹਾ, ਕਹਿੰਦਾ ਆਦਤ ਤਾਂ ਬਣਦੀ ਆ ਨਾ ਵੀ ਕੀ ਆ ਰੁਕ ਜੇ।
ਹਾਂ, ਸਹੀ ਗੱਲ।
ਕਹਿੰਦਾ ਕਿਉਂਕਿ ਮੈਨੂੰ ਕਿਹੜਾ ਸਾਡਾ ਮਾਸਟਰ ਹੁੰਦਾ ਸੀ ਰਾਮੇ ਬਾਈ, ਉਹਨਾਂ ਦੀ ਮਿੰਨੀ ਚਲਾਉਂਦੇ ਹੁੰਦੇ ਸੀ ਅਸੀਂ, ਤੇ ਉਹਨਾਂ ਦੇ ਇੰਗਲੈਂਡ ਵਾਲੇ ਆਏ ਵੀ ਸਾਰੇ ਬਾਹਰੋਂ, ਤੇ ਕੁੜੀਆਂ ਮੂਹਰਲੀ ਸੀਟ ਤੇ ਬਹਿ ਗਈਆਂ।
ਅੱਛਾ।
ਮਾਸਟਰ ਮੈਨੂੰ ਕਹਿੰਦਾ ਖਾਣੀ ਆ ਭੋਰਾ? ਉਹ ਮਾਲ ਖਾਂਦਾ ਸੀ। ਮੈਂ ਕਿਹਾ ਖਵਾਓ ਮਾਸਟਰ ਜੀ। ਮੈਨੂੰ ਉਹਦਾ ਖਵਾ ਦਿੰਦਾ, ਮੂਹਰਲੀ ਸੀਟ ਖਾਲੀ ਕਰਾਉਣੀ ਪਊ। ਮੈਂ ਕਿਹਾ ਇਹਦਾ ਇੰਗਲੈਂਡ ਵਾਲਿਆਂ ਦਾ ਹੁਣ ਕਰਾ ਦਿੰਦਾ ਮੈਂ।
ਹੂੰ।
ਕਹਿੰਦਾ ਫਿਰ ਛਕ। ਮੈਂ ਕਿਹਾ ਤੂੰ ਮਾੜਿਆ ਮਾਲ ਖਵਾ। ਤਿੰਨ ਕਰੀ ਉਹ ਟਰੱਕ ਦੇ ਐ ਛੱਡੀ, ਤਿੰਨ ਕਰੀ ਐ ਠੋ ਬ੍ਰੇਕ ਐ ਕੱਢ ਕੇ ਮੂਹਰੇ ਬੱਸ ਕਰਕੇ ਐ ਕਰੀ ਭੱਜ ਗਈਆਂ ਮਗਰ ਉੱਠ ਕੇ। ਮੈਂ ਕਿਹਾ ਪੈ ਜਾਓ ਮਾਸਟਰ ਜੀ। ਮਾਸਟਰ ਪੈ ਗਿਆ ਆਰਾਮ ਨਾਲ।
ਸਾਰੀਆਂ ਸੀਟਾਂ ਖਾਲੀ ਅਗਲੇ ਦੀਆਂ।
ਹਾਂ, ਮੈਂ ਕਿਹਾ ਮੈਨੂੰ ਕਹਿੰਦਾ ਹੁਣ ਇਹ ਨਾ ਹੋਵੇ ਮਗਰੋਂ ਕੋਈ ਪੰਜ ਚਾਰ ਸੌ ਦੇ ਤੇ ਮੈਨੂੰ ਵੀ ਠਾ ਦੇ ਕੰਜਰ ਦਿਆ, ਤੇਰਾ ਪਤਾ ਹੀ ਕੋਈ ਨਹੀਂ। ਕਹਿੰਦਾ ਮੈਨੂੰ ਵੀ ਠਾ ਦੇ। ਮੈਂ ਕਿਹਾ ਆਉਣ ਸਹੀ, ਮੈਂ ਕਿਹਾ ਠਾ ਤੈਨੂੰ ਵੀ ਦੇਵਾਂਗੇ।
ਟਰੱਕ ਫਿਰ ਕਿੰਨਾ ਚਿਰ ਚਲਾਇਆ?
ਟਰੱਕ ਥੋੜਾ ਟਾਈਮ ਹੀ ਚਲਾਇਆ ਬਾਈ, ਅਸਾਮ ਨੂੰ ਤਾਂ ਗੇੜੇ ਹੀ ਦੋ ਤਿੰਨ ਲਾਏ।
ਉਧਰਲਾ ਏਰੀਆ ਸਾਰਾ ਉਹ ਗੁਹਾਟੀ ਜਾਂਦਾ ਜੀ ਮੈਨੂੰ ਲੱਗਦਾ।
ਗੁਹਾਟੀ ਪਹਿਲੇ ਗੇੜੇ ਗਏ, ਦੂਜੇ ਗੇੜੇ ਗਏ। ਪਹਿਲੇ ਗੇੜੇ ਦਾ ਮੈਨੂੰ ਰਾਹ ਦਾ ਨਹੀਂ ਪਤਾ ਸੀ ਬਾਈ। ਪਹਿਲੇ ਗੇੜੇ ਦਾ ਕਹਿੰਦਾ ਫਸ ਗਈ ਤਾਂ ਫਟਕਣ ਕਿਹਾ, ਹਜੇ ਸ਼ੁਰੂ ਹੀ ਹੋਏ ਸੀ, ਪਾਣੀ ਪਟਿਆਲੇ ਹੀ ਆ ਗਿਆ।
ਹੂੰ।
ਠੀਕ ਹੈ, ਪਟਿਆਲੇ ਸਰਹੰਦ, ਉਧਰੋਂ ਪਟਿਆਲੇ ਵਾਲੇ ਰੋਡ ਆਉਂਦਾ ਸੀਗਾ ਸਰਹੰਦ ਤੋਂ, ਅਸੀਂ ਆਏ ਮੁੜਨਾ ਸੀਗਾ ਤੇ ਅਸੀਂ ਤਾਂ ਸੜਕ ਤੇ ਖੜੇ ਸੀ, ਜਿਹੜੀਆਂ ਗੱਡੀਆਂ ਸਿੰਗਲ ਰੋਡ ਤੇ ਉਹ ਪਲਟ ਗਈਆਂ।
ਅੱਛਾ। ਅੱਛਾ।
ਹਾਲਾਤ ਇੰਨੇ ਕੁ ਮਾੜੇ, ਇੱਕ ਬਰਾਤ ਆਈ ਖੜੀ ਉਹ ਨਹਿਰ ਤੇ ਪਟਿਆਲੇ ਵਾਲੇ ਪਾਸੇ ਨੂੰ ਸਰਹੰਦ ਤੋਂ ਮੁੜ ਕੇ, ਉਹ ਸਿੱਧੂਪੁਰ ਪੈਂਦਾ ਉਹ, ਉਹਦੇ ਪੁਲ ਤੇ।
ਅੱਛਾ। ਹਾਂ।
ਤੇ ਉਹ ਜੇ ਤਾਂ ਆਏ ਨੂੰ ਉਹਦੇ ਤਾਂ ਡੁੱਬਦੇ ਆ, ਜੇ ਪਰਾਂ ਨੂੰ ਜਾਂਦੇ ਆ ਤਾਂ ਡੁੱਬਦੇ ਆ, ਜੇ ਨਹਿਰ ਟੁੱਟਦੀ ਆ ਤਾਂ ਡੁੱਬਦੇ ਆ।
ਹਾਂ।
ਠੀਕ ਹੈ, ਉੱਥੇ ਕੰਮ ਕੌਣ ਆਇਆ ਬਈ? ਟਰੱਕਾਂ ਵਾਲੇ। ਉੱਥੇ ਟਰੱਕ ਖੜੇ ਸੀਗੇ, ਫੌਜ ਨੇ ਆਏ ਝੰਡੀਆਂ ਲਾਈਆਂ ਆਸੇ-ਪਾਸੇ ਆ ਕੇ ਵੀ ਇੱਥੋਂ ਤੱਕ ਰੋਡ ਹੈ।
ਇੱਥੋਂ ਤੱਕ ਰਾਹ, ਹਾਂ।
ਠੀਕ ਹੈ, ਫਿਰ ਉਹ ਲਾੜਾ ਵਿੱਚ ਬਿਠਾਇਆ, ਬਰਾਤ ਟਰੱਕਾਂ 'ਚ ਬਿਠਾਈ, ਫਿਰ ਟਰੱਕ ਛੱਡੇ ਉੱਥੋਂ ਪੂਰੀ ਸਪੀਡ ਨਾਲ।
ਹੂੰ।
ਮੰਨ ਲਾ ਟਰੱਕ ਨਹਿਰ ਤੋਂ ਤੁਰੇ ਆਉਂਦੇ ਤੇ ਆਵਾਜ਼ ਸਾਡੇ ਪੈਰਾਂ 'ਚ ਨਿਕਲਦੀ ਆ ਗਈ, ਕਿਉਂਕਿ ਪਾਣੀ 'ਚ ਸਲੰਸਰ ਆ। ਧੱਕ ਧੱਕ ਕੇ ਲਿਆਂਦੇ ਪੂਰੇ ਟਰੱਕ ਉਹਨਾਂ ਨੇ, ਫੇਰ ਬਰਾਤ ਲਿਆਂਦੀ।
ਅੱਛਾ।
ਗਾਂ ਕੁੜੀ ਵਾਲੇ ਵੀ ਪੰਪ ਤੇ ਆਏ ਵੇ, ਉਹਨਾਂ ਨੇ ਲਿਆ ਕੇ ਉੱਥੇ ਹੀ ਛੱਡੇ ਲਾੜੇ ਹੁਣੀ ਵੀ ਲੈ ਲਓ ਭਾਈ ਆਪਦੇ ਜਿਹੜੇ ਨੰਦ ਨੂੰਦ ਲੈਣੇ ਤੁਸੀਂ ਇੱਥੇ।
ਅੱਛਾ।
ਤੇ ਉਹਨਾਂ ਨੇ ਕਹਾ ਇੰਨੀ ਇੱਜ਼ਤ ਕਰੀ ਟਰੱਕਾਂ ਵਾਲਿਆਂ ਦੀ ਹਨਾ, ਉਹਨਾਂ ਦੇ ਵਲੰਟੀਅਰ ਖੜੇ ਡਾਂਗਾਂ ਨੇ, ਹਲੋ ਇਧਰੋਂ ਨਿਕਲ ਕੋਈ ਡਰਾਈਵਰ ਨਾ ਵੜ ਜੇ ਇੱਧਰ।
ਹਾਂ।
ਮੈਂ ਕਿਹਾ ਕਿਉਂ? ਓਏ ਇਹ ਥੋੜੀ ਓਏ ਐਵੇਂ ਅੰਦਰ ਵੜ ਕੇ ਯਾਰ ਬੁੜੀਆਂ ਕੁੜੀਆਂ ਇੱਥੇ ਗਾ, ਇਹਨਾਂ ਦਾ ਕੀ ਪਤਾ। ਮੈਂ ਕਿਹਾ ਵਾਹ, ਉਦੋਂ ਨਹੀਂ ਸੀ ਬੁੜੀਆਂ ਕੁੜੀਆਂ ਤੁਹਾਡੀਆਂ ਵਿੱਚ ਚੜਾ ਕੇ ਲਿਆਏ ਆ ਇੱਥੋਂ ਤੱਕ ਹੈ।
ਜਦੋਂ ਪਾਣੀ ਚੋਂ ਕੱਢੇ, ਜਦੋਂ ਪਾਣੀ ਚੋਂ ਕੱਢੇ ਉਦੋਂ ਨਹੀਂ ਸੀ।
ਉਦੋਂ ਮੈਂ ਕਿਹਾ ਜੇ ਸਾਡੇ 'ਚ ਇੰਨੀ ਗੈਰਤ ਮਰੀ ਹੁੰਦੀ ਸਾਡੀ ਤੇ ਉਹ ਟਰੱਕ ਵਾਲਾ ਕਹਿੰਦਾ ਮੈਂ ਤਾਂ ਵਿਚਾਲੇ ਰੋਕਦਾ ਨਹੀਂ, ਮੈਨੂੰ ਚਿੰਬੜੋ ਹੈਂ, ਬੁੱਕਲ 'ਚ ਨਾ ਬਹਿ ਜਾਂਦੀਆਂ ਸਾਰੀਆਂ ਤਾਂ ਇਕੱਠੀਆਂ ਹੋ ਕੇ ਤਾਂ ਕਹਿ ਜਾਂਦਾ।
ਗੱਲ ਸਹੀ।
ਮੈਂ ਕਿਹਾ ਵੀਰੇ, ਮੈਂ ਕਿਹਾ ਡਰਾਈਵਰ ਦੇ ਹੱਥ 'ਚ ਸਾਰਾ ਕੁਝ ਹੀ ਹੁੰਦਾ ਹੈ, ਆਏਂ ਚਾਹੇ ਤਾਂ ਮੈਂ ਕਿਹਾ ਡਰਾਈਵਰ ਜੀ ਨੂੰ ਮਰਜ਼ੀ ਮਨਾ ਲੇ ਬੱਸ ਵਾਲਾ ਹੈਂ।
ਹਾਂ, ਸਹੀ ਗੱਲ। ਹਾਂ।
ਤੇ ਉਹ ਤਿੰਨ ਵਾਰੀ ਐ ਮਾਰਿਆ ਕੱਟ, ਆਖੇ ਨਹੀਂ ਗਈ ਨਹੀਂ ਫਲਾਨੀ ਨੂੰ ਕਹਦੇ ਮੈਨੂੰ ਨੰਬਰ ਦੇ, ਭੱਜ ਕੇ ਫੜਾ ਦੇਣਗੇ ਫੜ ਭਰਾਵਾ ਕਿਹੜਾ ਛੱਡ।
ਚੱਕ ਨੰਬਰ।
ਦੂਜੀਆਂ ਸਵਾਰੀਆਂ ਮੈਂ ਤਾਂ ਕਰ ਲਈਆਂ, ਕੋਲੇ ਤੂੰ ਕਿਸੇ ਨਾਲ ਤਾਂ ਵਿਆਹ ਕਰਾਉਣਾ ਹੀ ਆ, ਮੰਨ ਜਾ ਮਾਰ ਦੂ।
ਐਡਾ ਕਿਤੇ ਯਾਰ ਡਰਾਈਵਰ ਵੀ ਤੁਰਿਆ ਫਿਰਦਾ ਯਾਰ।
ਉੱਧਰ ਤਾਂ ਨਹੀਂ ਗਏ ਜੰਮੂ ਕਸ਼ਮੀਰ ਵਾਲੀ ਸਾਈਡ?
ਵਾਧੂ ਵਾਧੂ।
ਅੱਗੇ ਕਿੱਥੋਂ ਤੱਕ ਲੈ ਗਏ?
ਸ੍ਰੀਨਗਰ
ਸ਼੍ਰੀਨਗਰ ਤੋਂ ਅੱਗੇ ਵੀ ਹੈ?
ਨਾ, ਸ੍ਰੀਨਗਰ,
ਅੱਗੇ ਸ਼੍ਰੀਨਗਰ ਅੱਗੇ ਉਹਨਾਂ ਦੇ ਆਪ ਪਰਸਨਲੀ ਚੱਲਦੇ ਆ ਉਹਨਾਂ ਦੇ ਲੋਕਲ ਹੀ।
ਹਾਂ ਸ੍ਰੀਨਗਰ ਤੱਕ, ਕਿਉਂਕਿ ਤੈਨੂੰ ਪਤਾ ਉਧਰ ਪਹਿਲਾਂ ਤਾਂ ਸਿਮ ਆਪਦੇ ਲੈਣੇ ਪੈਂਦੇ ਆ ਬਾਈ ਉਹਨਾਂ ਦੇ, ਹਨਾ, ਸਿਮ ਨਹੀਂ ਚੱਲਣ ਦਿੰਦੇ ਆਪਣੇ।
ਬਿਲਕੁਲ। ਹੂੰ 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 ਰੋਮਿੰਗ ਵਾਲੇ, ਰੋਮਿੰਗ ਵਾਲੇ ਹੀ ਚੱਲਦੇ ਆ।
ਤੇ ਫੌਜ ਵਾਧੂ ਲਿਆਂਦੀ ਰਹੀ ਆ, ਅਸਲੇ ਉਸਲੇ ਲੱਦ ਕੇ ਸਾਡੇ ਟਰੱਕਾਂ ਰਾਹੀਂ ਲਿਆਂਦੇ ਆ ਉਹਦੇ ਫੌਜੀ ਵੀ।
ਹੂੰ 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 ਬਿਲਕੁਲ।
ਜਦੋਂ ਕੋਈ ਗੱਲਬਾਤ ਹੁੰਦੀ ਆ, ਭੀੜ ਪੈਂਦੀ ਆ ਯਾਰ, ਟਰੱਕ ਵਾਲਾ ਹੀ ਕੰਮ ਆਉਂਦਾ ਜਿੱਧਰ ਮਰਜ਼ੀ ਵਰਤ ਲੈ।
ਜਾਂ ਜਦੋਂ ਬਦਲੀ ਹੁੰਦੇ ਆ ਉਧਰੋਂ ਫਿਰ ਦੂਜੇ ਟਰੱਕਾਂ ਟਰੱਕਾਂ 'ਚ ਹੀ ਆਉਂਦਾ ਟਰੱਕ।
ਉਧਰੋਂ ਫੇਰ ਫੇਰ ਵੀ ਟਰੱਕਾਂ ਵਾਲਿਆਂ ਨਾਲ ਹੀ ਲਿਆਉਂਦੇ ਆ, ਹਨਾ। ਜਦੋਂ ਇਹਨਾਂ ਦਾ ਸਮਾਨ ਫੌਜੀਆਂ ਦਾ ਘਰੋਂ ਘਰੀ ਛੱਡਣਾ, ਉਦੋਂ ਵੀ ਟਰੱਕ ਵਾਲਾ ਹੀ ਕੰਮ ਆਉਂਦਾ ਹੈ।
ਹੂੰ ਹੂੰ ਸਹੀ ਗੱਲ,
ਸਾਨੂੰ ਤਾਂ ਇੰਨਾ ਕੁ ਹੁੰਦਾ ਔਨ ਡਿਊਟੀ ਸ਼ੀਸ਼ੇ ਤੇ ਲੈ ਕੇ ਬਸ ਅਸੀਂ ਤਾਂ ਇੰਨੇ ਜੀ ਲਾਚੜ ਜਾਂਦੇ ਆ ਵੀ ਸਾਡਾ ਝੂਠ ਪਰਚੀ ਨਹੀਂ ਲੱਗਦੀ ਆ ਫੌਜ ਦਾ ਹਟ ਪਿੱਛੇ।
ਬਿਲਕੁਲ।
ਵੀਡੀਓ ਚੱਲੀ ਜਾਂਦੀ।
ਸਾਨੂੰ ਤਾਂ ਭਲਾ ਕੁਛ ਕਰੀ ਜਾਵੇ ਕੋਈ ਫੌਜੀ ਸਾਡੇ ਨਾਲ ਤਾਂ
ਕਿੰਨੇ ਮਿੰਟ ਦੀ ਹੋ ਗਈ?
ਨਹੀਂ ਨਹੀਂ, ਬਹੁਤ ਇਹਦਾ ਉਤਰੇ
ਹੈ
ਤੇਰਾਂ ਮਿੰਟ ਦੀ ਹੋ ਗਈ।
ਆਉਂਦਾ ਜਦੋਂ ਕੋਈ ਬੱਲੀ ਬੁੱਲੀ ਹੁੰਦਾ, ਕੋਈ ਕਿਸੇ ਦੀ ਫੈਮਿਲੀ ਹੁੰਦੀ ਆ, ਉਧਰ ਨਾਲ ਲਿਆਉਣੀ ਆ, ਉਹ ਟਰੱਕ ਕਰਾ ਕੇ ਲਿਆਉਂਦਾ, ਔਨ ਡਿਊਟੀ ਲਿਖਤਾ, ਨਾ ਕੋਈ ਟੋਲ ਨਾ ਕੋਈ ਟੋਕਨ ਦੀ ਲੋੜ, ਨਾ ਕੋਈ ਕੁਛ,
ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਬਾਬਾ।
ਜੋ ਮਰਜ਼ੀ।
ਆਇਆ ਪਤਾ ਕੀ ਹੈ, ਇਹ ਭਾੜਾ ਵੀ ਸਹੀ ਦਿੰਦੇ ਆ ਫੌਜੀ।
ਹੂੰ
ਫੌਜੀ ਹੇਰਾ ਫੇਰੀ ਨਹੀਂ ਕਰਦਾ ਬੰਦਾ। ਫੌਜ ਨੇ ਮੈਂ ਦੇਖਿਆ ਵੀ ਜਿੰਨੇ ਵਾਰੀ ਵੀ ਅਸੀਂ ਮਤਲਬ ਕਿ ਇੱਕ ਵਾਰੀ ਬਿਲਕੁਲ ਟੁੱਟ ਗਏ ਸੀ ਅਸੀਂ, ਆਂਸੀ ਮਾਰੀ ਖੜੇ, ਮੈਂ ਗੁਰਦਾਰੇ ਮੱਥਾ ਟੇਕ ਕੇ ਬਾਬੇ ਨੂੰ ਮੈਂ ਕਿਹਾ ਬਾਬਾ ਬਚਾ ਲਾ ਯਾਰ, ਨਹੀਂ ਕਿਸੇ ਨੂੰ ਨਹੀਂ ਰਹਿਣਾ ਅਸੀਂ।
ਹੂੰ
ਤੇ ਉਹ ਫੌਜ ਵਾਲੇ ਆ ਗਏ ਕਨੈਕਟਰ ਕੋਲੇ, ਕਹਿੰਦੇ ਯਾਰ ਐਂ ਕਰਕੇ ਵੀ ਜੋਧਪੁਰ ਦਾ ਮਾਲ ਆ।
ਅੱਛਾ ਜੀ।
ਉਹ ਅੰਦਰ ਭੱਜਿਆ ਆਇਆ, ਮੈਨੂੰ ਕਹਿੰਦਾ ਫੌਜੀਆਂ ਦਾ ਸਮਾਨ ਆ ਜੋਧਪੁਰ ਦਾ। ਮੈਂ ਕਿਹਾ ਹਾਂ ਕਹਿ ਦੇ। ਉਹ ਕਹਿੰਦਾ ਵੀ ਸਾਡੇ ਕਰਨਲ ਨੇ ਬਦਲੀ ਹੋਈ ਆ ਵੀ ਉਹ ਗਿਆ ਤੇ ਸਮਾਨ ਪਹੁੰਚਾਉਣਾ ਤੁਸੀਂ ਜੋਧਪੁਰ ਹਨਾ।
ਹਾਂ,
ਮੈਂ ਕਿਹਾ ਪਹੁੰਚ ਗਿਆ।
ਉਹ ਬਕਸੇ ਬੁਕਸੇ ਜਾਂ।
ਹਾਂ, ਉਹਨਾਂ ਨੇ ਬਾਈ ਲੱਦਿਆ ਉਹਦਾ ਸਮਾਨ ਸਮੂਨ ਹਨਾ। ਤੇ ਉਦੋਂ ਨੂੰ ਇੱਕ ਸਰਦਾਰ ਆ ਗਿਆ ਕਾਹਨਪੁਰ ਦਾ, ਉਹਦਾ ਸਕੂਟਰ ਸੀਗਾ।
ਹੂੰ
ਮੈਂ ਕਿਹਾ ਬਾਈ ਪੱਚੀ ਸੌ ਲਵਾਂਗੇ, ਲੱਦ ਦੇ। ਉਹ ਕਹਿੰਦਾ ਲੈ ਜਾਓ ਬਾਈ।
ਠੀਕ ਹੈ।
ਉਹ ਉਹਨਾਂ ਨੂੰ ਸਪਰਾ ਸੁਭਾਨਪੁਰ ਦਾ ਬਿਹਾਰੀ ਆ ਗਏ ਫੌਜੀ ਦਾ, ਉਹ ਕਹਿੰਦੇ ਸਾਡਾ ਸਮਾਨ ਸਪਰਾ ਸੁਭਾਨਪੁਰ। ਮੈਂ ਕਿਹਾ ਲਾ ਦਿਆਂਗੇ ਬਾਈ, ਰੱਖ ਦਿਓ ਬਾਈ। ਅਸੀਂ ਕਿਤੋਂ ਦਾ ਨਹੀਂ ਛੱਡਿਆ, ਜਿੱਥੋਂ ਦਾ ਕੋਈ ਫੌਜ ਵਾਲਾ ਮਿਲੇ ਅਸੀਂ ਦੂਜੇ ਦਿਨ ਤੁਰੇ। ਮੈਂ ਕਿਹਾ ਲੱਦ ਲਓ।
ਨਾਲੇ ਮੁੜ ਮੁੜਨ ਦਾ ਗੇੜਾ ਬਣ ਜਾਂਦਾ ਨਾਲੇ।
ਹਾਂ, ਪੂਰਾ ਨਜ਼ਾਰੇ ਦਾ ਗੇੜਾ ਬਣਿਆ
ਬਾਕੀ ਹੁਣ ਫੌਜੀ ਬੰਦੇ ਨਾਲ ਹਿਸਾਬ ਦਾ ਸਾਫ਼ ਹੁੰਦਾ, ਉਹ ਦੁਨੀਆ ਘੁੰਮਿਆ ਹੁੰਦਾ, ਉਹਨੂੰ ਸਾਰਾ ਪਤਾ ਹੁੰਦਾ।
ਬਾਬਾ।
ਇੱਕ ਚੀਜ਼ ਇਹ ਆ ਵੀ ਉਹ ਹੇਰਾ ਫੇਰੀ ਕਰਨ ਦੇ ਵਿੱਚ ਵੀ ਬੜਾ ਰੱਖਦਾ ਨਹੀਂ ਵੀ ਮੈਂ ਯਾਰ ਐਂ ਕਰ ਗੱਲ ਹੀ ਸਾਫ਼ ਕਰੂਗਾ, ਬਾਈ ਐਂ ਕਰਨਾ, ਆਪਾਂ ਇੰਨੇ ਹੀ ਲੈਣੇ ਆ।
ਹੁਣ ਨਹੀਂ ਕਰਦਾ, ਨਹੀਂ ਕਰਦਾ ਫੌਜੀ ਬੰਦਾ ਤੇ ਟਰੱਕ ਡਰਾਈਵਰ ਬੰਦਾ ਕਿਸੇ ਨਾਲ ਛੇਤੀ ਧੋਖਾ ਨਹੀਂ ਕਰਦੇ ਬਾਬਾ, ਬੇਈਮਾਨੀ ਨਹੀਂ ਕਰਦੇ ਕਿਸੇ, ਠੀਕ ਆ ਨਾ?
ਸਹੀ ਗੱਲ ਆ। ਨਾ ਹੀ ਵਿਹਲੇ ਬੈਠਣ,
ਵਿਹਲੇ ਬੈਠਣੇ, ਹਾਂ ਵਿਹਲੇ ਨਹੀਂ ਬਹਿੰਦੇ।
ਨਾ ਵਿਹਲੇ ਬੈਠਣ।
ਟਰੱਕ ਵਾਲਾ ਜਾਗਾ ਬਜ਼ੁਰਗ ਹੋ ਜਾਊਗਾ, ਮਸਾਂ ਚੜੂਗਾ ਡਰਾਈਵਰ, ਫੇਰ ਵੀ ਉਹ ਡਰਾਈਵਰੀ ਕਰੂ।
ਸਹੀ ਗੱਲ ਆ।
ਫੌਜੀ ਫੌਜ ਚੋਂ ਹਟ ਕੇ ਆ ਜਾਊਗਾ, ਫੇਰ ਉਹ ਬੈਂਕ 'ਚ ਲੱਗ ਜਾਊਗਾ, ਬੈਂਕ ਚੋਂ ਹਟ ਕੇ ਫਿਰ ਉਹ ਡੈਰੀ ਪਾ ਲੂਗਾ ਹਨਾ, ਜਾਂ ਉਹ ਕਰਿਆਨੇ ਦੀ ਦੁਕਾਨ ਪਾ ਲੂਗਾ, ਲੱਗਿਆ ਰਹੂਗਾ।
ਹੂੰ ਲੱਗਿਆ ਰਹੋ ਕਿਸੇ ਨਾ ਕਿਸੇ ਕੰਮ,
ਤੜਕੇ ਉਹਨੇ ਫਿਰ ਕਰਿਆਨੇ ਦੀ ਦੁਕਾਨ ਤੇ ਵੀ ਐਡਾ ਵਫਾਦਾਰ ਹੁੰਦਾ, ਉਹਨੇ ਐਂ ਟਾਟੀ ਢੂਟੀ ਬੰਨ ਕੇ ਤੜਕੇ ਟਿਕਾ ਕੇ, ਹਾਂ ਬਈ ਕੀ ਲੈਣਾ?
ਪਾਣੀ ਪੂਣੀ ਛੱਡ ਕੇ।
ਸਟਿੰਗ ਮਾੜੀ ਹੁੰਦੀ ਆ ਇਹ, ਪੀ ਜਾਂਦੇ ਰਹਿੰਦੇ ਐਵੇਂ, ਨਾਲੇ ਸੁਝਾਅ ਵੀ ਦੇਣਾ ਨਾਲ ਵੀ ਨਾ ਪੀਓ ਇਹ, ਨਾਲੇ ਸਾਨੂੰ ਕੀ ਚਾਹੀਦਾ ਵੇਚਣੀ ਹੈ, ਚੱਕ ਪੁੱਤ ਫੜਾ ਦਸ ਰੁਪਏ ਮਾਰ ਸਾਡੇ ਹੈਗਾ ਇੱਕ ਫੌਜੀ
ਹਾਂ, ਸਹੀ ਗੱਲ ਆ, ਸਹੀ ਗੱਲ। ਆ ਵੈਸੇ ਇੱਕ ਨੋਟ ਕਰਨ ਵਾਲੀ ਗੱਲ ਆ ਵੀ ਜਦੋਂ ਫੌਜੀ ਬੰਦਾ ਆਉਂਦਾ, ਉਹ ਮਾੜਾ ਕੰਮ ਚਲਾਉਂਦਾ ਹੀ ਨਹੀਂ ਆ ਕੇ।
ਬਾਬਾ। ਇੱਕ ਗੱਲ ਦਾ ਹੈਗਾ ਹਨਾ, ਜੇ ਕਹਿੰਦੇ ਡਰਾਈਵਰ ਆ ਨਾ, ਡਰਾਈਵਰ ਫੌਜ ਦੇ ਵੱਡੇ ਅਫਸਰ ਦਾ, ਉਹਦਾ ਸਾਰਿਆਂ ਨਾਲੋਂ ਔਖਾ ਕਹਿੰਦੇ।
ਠੀਕ ਆ। ਹੂੰ।
ਕਿਵੇਂ ਔਖਾ ਪਤਾ? ਉਹਦਾ ਕਹਿੰਦੇ ਨਾ ਦਿਮਾਗ ਨੂੰ ਸੋਜ ਆ ਜਾਂਦੀ ਬਾਬਾ ਸਲੂਟ ਮਾਰ ਮਾਰ।
ਹਾਂ, ਸਹੀ।
ਹੈ ਸਾਡਾ ਯਾਰ ਸੀਗਾ, ਉਹ ਫੌਜ 'ਚ ਛੱਡ ਕੇ ਨਾ ਉੱਥੇ ਲੀਬੀਆ 'ਚ ਆ ਗਿਆ ਸਾਡੇ ਕੋਲੇ। ਤੂੰ ਮੈਂ ਕਿਹਾ ਚੰਗਾ ਭਲਾ ਸਰਕਾਰੀ ਨੌਕਰੀ ਤੇ ਲੱਗਿਆ ਤਾਂ ਤੂੰ ਕਾਹਤੋਂ ਆ ਗਿਆ?
ਹੂੰ।
ਕਹਿੰਦਾ ਬਾਈ ਉਹ ਕਹਿੰਦਾ ਜਿਹੜੀ ਤੁਸੀਂ ਪਿੰਡਾਂ ਵਾਲਿਆਂ ਨੇ ਕਹਾਵਤ ਬਣਾਈ ਵੀ ਸੀ ਆਪਣੇ ਵੀ ਜਾਂਦੇ ਦੀ ਅਕਲ ਤੇ ਰਫਲ ਹਨਾ, ਕਹਿੰਦਾ ਸਾਡੀ ਤਾਂ ਕੱਲੀ ਅਕਲ ਆ, ਰਫਲ ਤਾਂ ਦੇਣੀ ਨਹੀਂ, ਡਰਾਈਵਰ ਆ ਮੈਂ ਤਾਂ, ਆਪਾਂ ਨੂੰ ਡਰਾਈਵਰਾਂ ਨੂੰ ਕਿਹੜਾ ਕਹਿੰਦਾ ਰਫਲ ਦਿੰਦਾ।
ਹੂੰ। ਹੂੰ। ਹਾਂ।
ਮੈਂ ਕਿਹਾ ਹਾਂ। ਕਹਿੰਦਾ ਅਫਸਰ ਮੇਰਾ ਵੱਡਾ ਸੀ, ਕਹਿੰਦਾ ਬਾਰੀ ਖੋਲ ਦੇ ਸਲੂਟ, ਜਿੱਧਰੋਂ ਦਿਸ ਗਿਆ ਦੇ ਸਲੂਟ, ਜਿੱਧਰੋਂ ਆ ਗਿਆ ਦੇ ਸਲੂਟ। ਕਹਿੰਦਾ ਮੈਂ ਕਿਹਾ ਘਰੇ ਚੱਲਦੇ। ਕਹਿੰਦਾ ਇਹ ਤਾਂ ਮੱਥੇ ਲੱਗਿਆ ਹੀ ਰਹਿੰਦਾ। ਕਹਿੰਦਾ ਮੇਰਾ ਪਿਓ ਕਹਿੰਦਾ ਸਾਲਿਆ ਮਸਾਂ ਨੌਕਰੀ ਮਿਲੀ ਆ, ਕਹਿੰਦਾ ਪਾਪਾ ਦਿਮਾਗ ਸੁੰਨ ਹੋਇਆ ਪਿਆ, ਮਾਰ ਮਾਰ ਸਲੂਟ, ਕਹਿੰਦਾ ਇੱਕ ਬੂਟ ਹੋ ਜਾ ਧਮਕ ਸਿਰ ਨੂੰ ਪੈਂਦੀ ਐ, ਤੇ ਕਹਿੰਦਾ ਉਹਦਾ ਕੀ ਪਤਾ ਅਫਸਰ ਦਾ ਕਿੱਧਰੋਂ ਘੁੰਮ ਕੇ ਮੂਹਰੇ ਆ ਜਾਂਦਾ, ਮੈਨੂੰ ਤਾਂ ਮਾਰਨਾ ਹੀ ਪੈਂਦਾ।
ਹੂੰ। ਇਹ ਫੌਜ ਦਾ ਕੀ ਚੱਕਰ ਆ ਨਾ ਬਾਈ, ਫੌਜ ਦਾ ਇੱਕ ਬੰਨਿਆ ਵਾ ਸਿਸਟਮ ਆ। ਸਵੇਰੇ ਤੁਹਾਨੂੰ ਤਿੰਨ ਜਾਂ ਚਾਰ ਵਜੇ ਚਾਹ ਦੇ ਦੇਣੀ ਆ, ਉਦੋਂ ਬਾਅਦ 'ਚ ਚੱਲ ਸੋ ਚੱਲ ਹੀ ਆ, ਪੀਟੀ ਹੋ ਗਈ, ਉੱਧਰ ਪਰੇਡ ਹੋ ਗਈ। ਜੇ ਤੁਸੀਂ ਕਿਸੇ ਸਪੈਸ਼ਲ ਕੰਮ ਤੇ, ਹੁਣ ਆਪਣੇ ਪਿੰਡ ਆ, ਕੁੜਤਾ ਪਜਾਮਾ ਪਾ ਲਿਆ, ਜਿਹੜੀ ਮਰਜ਼ੀ ਤੁਸੀਂ ਲੋਅਰ ਟੀ ਸ਼ਰਟ ਪਾ ਲਈ, ਉੱਥੇ ਜਿਹੜੀ ਮਰਜ਼ੀ ਨਹੀਂ। ਜੇ ਤੁਸੀਂ ਡਿਊਟੀ ਜਾਣਾ ਤਾਂ ਅੱਡ ਡਰੈਸ ਆ, ਜੇ ਤੁਸੀਂ ਕੰਮ ਕਰਨਾ ਅੱਡ ਡਰੈਸ ਆ, ਜੇ ਤੁਸੀਂ ਗੇਟ ਤੇ ਮਤਲਬ ਤੁਹਾਨੂੰ ਊਂ ਖੜ੍ਹਾਤਾ ਚੈਕਿੰਗ ਵਾਸਤੇ ਉਹਦੀ ਅੱਡ ਡਰੈਸ ਆ, ਜੇ ਤੁਸੀਂ ਪੈਣਾ ਉਹਦੀ ਅੱਡ ਡਰੈਸ ਆ, ਜੇ ਤੁਸੀਂ ਪੀਟੀ ਕਰਨੀ ਆ, ਭੱਜਣਾ ਨੱਸਣਾ, ਉਹਦੀ ਅਲੱਗ ਡਰੈਸ ਆ, ਰਾਤ ਨੂੰ ਡਿਊਟੀ ਦੀ ਅਲੱਗ ਡਰੈਸ ਆ, ਦਫ਼ਤਰਾਂ ਦੀ ਅਲੱਗ ਆ।
ਹਾਂ, ਮਰਜ਼ੀ ਨਾਲ ਕੁਛ ਨਹੀਂ ਕਰ ਸਕਦੇ ਤੁਸੀਂ।
ਮਤਲਬ ਨਹੀਂ, ਬਸ ਉਹ ਬੰਨਿਆ ਰਹਿੰਦਾ ਬੰਦਾ, ਬਸ ਉਹਦੇ ਵਿੱਚ ਹੀ ਰਹਿੰਦਾ ਬੰਦਾ।
ਅਸਾਮ 'ਚ ਮੈਂ ਵੇਖਿਆ ਵਿਚਾਰਿਆਂ ਨੂੰ ਘਾਹ ਖੋਤਣ ਵੀ ਲਾਈ ਬੈਠੇ ਹੁੰਦੇ ਆ ਬਾਹਰ ਫੌਜੀਆਂ ਨੂੰ।
ਤੁਸੀਂ ਦੇਖੋ ਘਾਹ ਖੋਦਦੇ ਉਹਨਾਂ ਦੀ ਅਲੱਗ ਡਰੈਸ ਹੋਊਗੀ, ਉਹਨਾਂ ਦਾ ਕੰਮ ਕਰਨ ਵਾਲੀ ਅੱਡ ਡਰੈਸ ਹੋਊਗਾ, ਮਤਲਬ ਟੀ ਸ਼ਰਟ ਲਾ ਲਓ ਜਾਂ ਤੁਸੀਂ ਨਿੱਕਰ ਲਾ ਲਓ ਥੱਲੇ ਜਾਂ
ਹਾਂ ਯਾਰ ਦੇਖ ਲਾ, ਉਹਨਾਂ ਨੂੰ ਵਿਹਲੇ ਨਹੀਂ ਰਹਿਣ ਦਿੰਦੇ।
ਵਿਹਲੇ ਜਮੇ ਨਹੀਂ। ਮੈਂ ਕਹਿੰਦਾ ਮੀਂਹ ਪੈਣ ਲੱਗ ਜੇ, ਉਹਨਾਂ ਨੂੰ ਵੈਪਨ ਕੱਢ ਦਿੰਦੇ ਆ ਬਾਹਰ, ਹਥਿਆਰ ਸਫਾਈ ਕਰ।
ਹਾਂ
ਜੇ ਮੀਂਹ ਹਟ ਗਿਆ ਤਾਂ ਕਹਿਣਗੇ ਚਲੋ ਤੁਸੀਂ ਗੇਮ ਕਰ ਲਓ।
ਬਾਬਾ, ਪਰ ਇੱਕ ਗੱਲ ਤੈਨੂੰ ਦੱਸ ਦਿੰਦਾ, ਹੁੰਦੀ ਆਪਣੀ ਪੁਲਿਸ ਨਾਲ ਵੀ ਬਹੁਤ ਭੈੜੀ ਆ।
ਹੂੰ।
ਜਦੋਂ ਇਹ ਜਾਂਦੇ ਆ ਇੱਥੇ ਆ ਟ੍ਰੇਨਿੰਗ ਜੀ ਤੇ, ਉੱਥੇ ਹੌਲਦਾਰ ਹੀ ਹੁੰਦਾ ਜਿਹਨੂੰ ਉਸਤਾਦ ਕਹਿੰਦੇ ਇਹ, ਕੋਈ ਡੀਐਸਪੀ ਆ, ਕੋਈ ਐਸਐਸਪੀ ਆ, ਕੋਈ ਐਸਐਚਓ ਆ, ਇਧਰੋਂ ਟ੍ਰੇਨਿੰਗ ਤੇ ਜਾਂਦਾ ਉਹ ਹੌਲਦਾਰ ਤੇਰਾ ਯਾਰ ਐਡਾ ਨਚਾਉਂਦਾ ਬਾਬਾ, ਐਡਾ ਗਾਲਾਂ ਕੱਢਦਾ, ਹਾਂਜੀ ਉਸਤਾਦ ਜੀ ਆ ਗਿਆ ਜੀ, ਉਸਤਾਦ ਜੀ ਚੱਲ ਭੱਜ ਭੱਜੋ ਹੀ ਫਿਰਦੇ ਉਹਦੇ ਮੂਹਰੇ ਬਾਬਾ।
ਹੂੰ। ਹੂੰ। ਹੂੰ।
ਮੈਂ ਕਿਹਾ ਯਾਰ ਜੇ ਕਿਤੇ ਗਲਤੀ ਨਾਲ ਤੂੰ ਇਹਨਾਂ ਦੇ ਥੱਲੇ ਥਾਣੇ ਠੂਣੇ ਚ ਆ ਗਏ ਤਾਂ ਕੰਜਰ ਦੇ ਲਹੂ ਪੀ ਜਾਣਗੇ ਤੇਰਾ।
ਹਾਂ,
ਉਹ ਕਹਿੰਦਾ ਨਹੀਂ ਨਹੀਂ ਨਹੀਂ, ਜਿਹੜਾ ਉਸਤਾਦ ਆ ਉਸਤਾਦ ਹੀ ਆ ਉਹ, ਠੀਕ ਹੈ ਨਾ।
ਉਸਤਾਦ ਉਸਤਾਦ ਹੀ ਆ, ਸੀਨੀਅਰ ਸੀਨੀਅਰ ਹੀ ਆ।
ਉਹ ਮੈਂ ਕਹਿੰਦਾ ਮਰਨਾ ਦਬਕੇ ਮਾਰ ਕੇ, ਜੇ ਕੱਲ ਨੂੰ ਥਾਣੇ 'ਚ ਜਾਣਾ ਹੋਵੇ, ਮੈਨੂੰ ਨਹੀਂ ਪਤਾ ਇਹਦਾ ਲਹੂ ਪੀ ਜਾਣਗੇ ਮੇਰਾ, ਹੈ ਇਹਨਾਂ ਤੇ ਟਿਕਣ ਹੀ ਨਹੀਂ ਦੇਣਾ, ਨੱਕ ਦੀ ਰੱਖਣਗੇ।
ਸਹੀ ਗੱਲ ਹੈ।
ਪਤਾ ਕੀ, ਪੁਲਿਸ ਵਾਲੇ ਆਪਾਂ ਕਹਿੰਦੇ ਨੇ, ਪੁਲਿਸ ਵਾਲਿਆਂ ਦਾ ਸਾਡੇ ਨਾਲੋਂ ਵੀ ਜ਼ਿਆਦਾ ਥੋੜ੍ਹਾ ਜਿਹਾ, ਜਿਵੇਂ ਬਾਹਰ ਖੜਨਾ, ਖੜੇ ਰਹਿਣਾ, ਰੋਟੀ ਪਾਣੀ ਦਾ ਕੋਈ ਟਾਈਮ ਨਹੀਂ ਹੈ ਨਾ। ਜੇ ਕੋਈ ਅਫਸਰ ਆਉਂਦਾ, ਮੰਨ ਲਓ ਕਿਸੇ ਮੰਤਰੀ ਆਉਂਦਾ, ਉਹਨਾਂ ਨੂੰ ਇਹ ਥੋੜ੍ਹੀ ਰੋਟੀ ਪਹੁੰਚਾ ਦੇਣਗੇ, ਉਹਨਾਂ ਦਾ ਅੱਡ ਔਖਾ ਹੈ।
ਹੂੰ
ਪਰ ਫੌਜ ਦਾ ਇੱਕ ਮਹਿਕਮਾ ਵੀ ਜਿੱਥੇ ਮਰਜ਼ੀ ਖੜ੍ਹਿਆ ਤੁਸੀਂ, ਰੋਟੀ ਪਾਣੀ ਸਾਰਾ ਕੁਛ ਆਉਂਦਾ ਹੈ, ਵਾਜਮਾ ਟਾਈਮ ਟਾਈਮ ਆਉਣਾ ਹੈ। ਇਹ ਤਾਂ ਕਰਕੇ ਫੌਜੀ ਬੰਦਾ ਇੱਕ ਤਾਂ ਛੇਤੀ ਕਿਤੇ ਬੜਾ ਮੋਟਾ ਨਹੀਂ ਹੁੰਦਾ ਬੰਦਾ।
ਬਾਬਾ
ਦੂਜੀ ਗੱਲ ਆ, ਉਹਨਾਂ ਨੇ ਪੀਟੀ ਸੁਬਾਹ ਸ਼ਾਮ ਕਰਾਉਣੀ।
ਕਰਾਉਣੀ ਕਰਾਉਣੀ ਹੈ, ਚਰਬੀ ਨਹੀਂ ਚੜਨ ਦਿੰਦੇ।
ਪੁਲਿਸ ਪੁਲਿਸ ਦੀ ਡਿਊਟੀ ਇਹੋ ਜਿਹੀ ਆ ਵੀ ਤੁਹਾਡੇ ਕੋਲ ਟਾਈਮਿੰਗ ਦਾ ਕੋਈ ਸਿਸਟਮ ਨਹੀਂ ਰਹਿੰਦਾ ਵੀ ਤੁਸੀਂ ਸੁਬਾਹ ਪੀਟੀ ਕਰਨੀ, ਸ਼ਾਮ ਕਰਨੀ, ਉਹ ਤਾਂ ਕਰ ਨਾ ਕੋਈ ਖਾਣ ਨਾ ਕੋਈ ਖਾਣ ਦਾ ਪਤਾ ਇਹਨਾਂ ਦਾ।
ਹਾਂ, ਨਾ ਖਾਣ ਦਾ ਪਤਾ ਕਦੋਂ ਖਾਣਾ ਹਨਾ। ਹਾਂ, ਢਿੱਡ ਐ ਤੁਰ ਪੈਂਦਾ ਭਾਰਤਮਾਲਾ ਰੋਡ ਵਾਂਗੂ ਮੂਹਰੇ ਹਨਾ।
ਬਿਲਕੁਲ।
ਤੇ
ਤੇ ਫੌਜ ਦਾ ਉਹ ਗੱਲ ਵੀ ਜੇ ਸਵੇਰੇ ਤੁਹਾਨੂੰ ਸੱਤ ਵਜੇ ਅੱਠ ਵਜੇ ਰੋਟੀ ਮਿਲਦੀ ਹੈ ਤਾਂ ਅਗਲੇ ਦਿਨ ਵੀ ਸੱਤ ਅੱਠ ਵਜੇ ਹੀ ਮਿਲਣੀ ਆ ਤੁਹਾਨੂੰ, ਪੱਕਾ ਟਾਈਮ ਆ।
ਹਾਂ,
ਉਹਦੇ ਨਾਲ ਵੀ ਸਰੀਰ ਦਾ ਫਰਕ ਪੈਂਦਾ।
ਇਹ ਮੰਨੀ ਗੱਲ, ਇਹ ਤਾਂ ਮਾਰੀ ਟੂਬ ਵਾਂਗੂ ਖਿਲਰ ਜਾਂਦੇ ਆ ਤੇ ਇਹਨਾਂ ਦਾ ਕੋਈ ਦੀਨ ਮਾਨ ਨਹੀਂ ਬਾਈ।
ਹੂੰ।
ਇਹ ਤਾਂ ਸਹੀ ਗੱਲ ਆ, ਇਹਨਾਂ ਨੇ ਵੱਧ ਤੋਂ ਵੱਧ ਕੁੱਟਣਾ ਹੀ ਹੁੰਦਾ ਬੰਦਾ, ਚਾਰ ਪਟੇ ਮਾਰੇ ਸਕੀਮਾਂ ਚੜ ਜਾਂਦਾ, ਠੀਕ ਹੈ ਨਾ?
ਸਹੀ ਹੈ।
ਪਸੀਨੇ ਕਾਲੀ ਹੈ ਇਹ। ਪਰ ਇੱਕ ਦਿਨ ਮੈਂ ਗੱਲ ਦੱਸ ਦਿੰਦਾ ਬਈ, ਜਿਵੇਂ ਚੱਲ ਮੰਨ ਲਓ ਚਾਹੇ ਫੌਜ ਹੈ, ਫੌਜ ਵਾਲੇ ਮੈਂ ਦੇਖਿਆ ਠੰਡ 'ਚ ਖੜੇ ਆ, ਬਰਫ਼ 'ਚ ਡਿਊਟੀ ਕਰੀ ਜਾਂਦੇ ਆ, ਉਹਨਾਂ ਨੂੰ ਜਿਹੜੀ ਪੈਗ ਪੁੱਗ ਲਾਉਣ ਨੂੰ ਤਾਂ ਰਾਤ ਨੂੰ ਦਿੰਦੇ ਆ ਹਨਾ, ਤੇ ਦਿਨੇ ਦਾ ਯਾਰ ਉਹਨਾਂ ਨੂੰ ਮਾਲ ਮੂਲ ਦੇਣਾ ਚਾਹੀਦਾ ਕਾਲਾ ਮਾੜਾ ਮੋਟਾ ਖਾਣ ਨੂੰ ਹਨਾ।
ਹਾਂ ਹਾਂ ਹਾਂ। ਨਹੀਂ ਨਹੀਂ ਨਹੀਂ,
ਯਾਰ ਫੌਜੀ ਤਾਂ ਬਹੁਤ ਔਖੇ, ਮੈਂ ਦੇਖ ਕੇ ਆਇਆ
ਉਹ ਪੈਗ ਦਾ ਮਸਲਾ ਵੀ ਹੋਰ ਆ, ਜਿਵੇਂ ਆਪਾਂ ਨੂੰ ਨਾ ਪਿੰਡਾਂ ਦੇ ਵਿੱਚ ਵਹਿਮ ਆ।
ਕਈ ਫੌਜੀ ਦਾ ਵਿਚਾਰੇ। ਮੈਂ ਇੱਕ ਫੌਜੀ ਨੂੰ ਪੁੱਛਿਆ ਬਾਈ, ਮੈਂ ਕਿਹਾ ਕੀ ਲੈਣਾ ਹੈ? ਕਹਿੰਦਾ ਪਿਆਗਾ ਲੈ ਕੇ ਚੱਲੇ।
ਅੱਛਾ।
ਮੈਂ ਕਿਹਾ ਕਿਵੇਂ? ਕਹਿੰਦਾ ਛਕਦੇ ਆ, ਹੋਰ ਕੀ ਆ ਠੰਡ 'ਚ, ਕਹਿੰਦਾ ਪਤੰਦਰਾ।
ਉੱਥੇ ਚੈਕਿੰਗ ਬਹੁਤ ਆ, ਅੰਦਰ ਬਹੁਤ ਬੰਦੇ ਦੀ ਗੌਰ ਵਾਲੀ ਰੱਖਦੇ।
ਹਾਂ, ਉਹ ਕਹਿੰਦਾ ਭਰਦੇ ਨਾਲ ਛਕਣੇ ਪੈਂਦੇ ਆ, ਫਿਰ ਧੱਕੇ ਵੱਜਦੇ ਆ। ਮੈਂ ਕਹਿੰਦਾ ਤਾਂ ਧੱਕੇ ਵੱਜਦੇ ਆ ਯਾਰ।
ਹੂੰ।
ਮੈਂ ਤਾਂ ਇੱਕ ਦਿਨ ਹੀ ਇੱਕ ਖਾਧਾ ਗੁਰੂਆ, ਮੈਨੂੰ ਤਾਂ ਪੰਪ ਵੀ ਐਂ ਲੱਗੇ ਜਿਵੇਂ ਮੇਰੇ ਆਲੇ ਦੁਆਲੇ ਗੇੜੇ ਕੱਢੀ ਜਾਂਦਾ ਹੁੰਦਾ।
ਅੱਛਾ।
ਹੋਰ ਪੰਪ ਵਾਲਾ ਮੈਨੂੰ ਕਹਿੰਦਾ ਤੂੰ ਮਸ਼ੀਨਾਂ ਲਾਇਆ ਕਾਹਤੋਂ ਝਾਕਦਾ? ਮੈਂ ਕਿਹਾ ਮਸ਼ੀਨਾਂ ਖੜੀਆਂ ਕਿ ਮੈਂ ਤੁਰਿਆ ਫਿਰਦਾ? ਕਹਿੰਦਾ ਦੋਨੇ ਹੀ ਖੜੇ ਆ ਤੁਸੀਂ। ਮੈਂ ਕਿਹਾ ਮੈਨੂੰ ਲੱਗਦਾ ਅਸੀਂ ਦੋਨੇ ਹੀ ਤੁਰੇ ਫਿਰਦੇ ਆ। ਕਹਿੰਦਾ ਨਹੀਂ ਨਹੀਂ ਬਾਬਾ, ਬੜਾ ਕੁੱਤਾ ਕੰਮ ਆ ਉਹ ਨਸ਼ੇ ਦਾ।
ਹੂੰ।
ਪਰ ਯਾਰ ਉਹਨਾਂ ਨੂੰ ਫੀਮ ਦੇਣੀ ਚਾਹੀਦੀ ਮਾੜੀ ਮਾੜੀ, ਸੁਬਾਹ ਫੀਮ ਸ਼ਾਮ ਨੂੰ ਪੈਗ, ਸੁਬਾਹ ਫੀਮ ਸ਼ਾਮ ਨੂੰ ਪੈਗ।
ਖਾਣ ਵਾਲੇ
ਊਂ ਵੀ ਯਾਰ ਜਦੋਂ ਲੜਾਈ ਲੜੂਈ ਲੱਗ ਗਈ, ਤੈਨੂੰ ਪਤਾ ਜੱਕੇ ਚੜਾ ਦਿੰਦੇ ਆ ਫਿਰ ਅਗਲੇ ਹੈ।
ਖਾਣ ਵਾਲੇ ਤਾਂ ਖਾਈ ਲੈਂਦੇ ਆ, ਖਾਣ ਵਾਲੇ ਤਾਂ ਖਾਈ ਲੈਂਦੇ ਆ। ਉਹਦੇ ਵਿੱਚ ਇੱਕ ਚੀਜ਼ ਬਣਾਈ ਵੀ ਤੁਹਾਨੂੰ ਮਤਲਬ ਰਮ ਇਸ਼ੂ ਹੁੰਦੀ ਆ, ਉਹ ਵੀ ਉਦੋਂ ਹੁੰਦੀ ਆ ਵੀ ਤੁਹਾਡੀ ਡਿਊਟੀ ਨਹੀਂ ਜਿਹੜੇ ਦਿਨ, ਜਿਹੜੇ ਦਿਨ ਤੁਹਾਡੀ ਰਾਤ ਨੂੰ ਡਿਊਟੀ ਨਹੀਂ ਆ, ਉਸ ਦਿਨ ਤੁਹਾਨੂੰ ਮਿਲਣੀ ਆ, ਪਰ ਡਿਊਟੀ ਤੇ ਤੁਸੀਂ ਨਹੀਂ ਪੀ ਸਕਦੇ।
ਹਾਂ ਹਾਂ ਹੂੰ
ਉਹ ਦਿਮਾਗ ਰਿਲੈਕਸ ਕਰਨ ਦੀ ਖਾਤਰ, ਕਿਉਂਕਿ ਉੱਥੇ ਪ੍ਰੈਸ਼ਰ ਬਹੁਤ ਹੁੰਦਾ ਹਰੇਕ ਚੀਜ਼ ਦਾ। ਅੰਦਰ ਅੰਦਰ ਰਹਿਣਾ, ਸਾਰਾ ਕੁਝ ਸਿੱਖਣਾ, ਤੁਹਾਡੇ ਕੋਲ ਜੋ ਵੀ ਟ੍ਰੇਨਿੰਗ ਆ ਉਹਨੂੰ ਤੁਸੀਂ ਅਪਲਾਈ ਕਰਨਾ, ਰਾਤ ਨੂੰ ਸਟੱਡੀ ਰਹਿਣਾ, ਟੈਨਸ਼ਨ ਹੋ ਜਾਂਦੀ ਉਹਦੇ ਕਰਕੇ। ਜਿਵੇਂ ਹੁਣ ਬਰਫ ਵਾਲਾ ਏਰੀਆ, ਉੱਥੇ ਥੋੜ੍ਹੀ ਵੱਧ ਦਿੰਦੇ ਆ।
ਸਹੀ ਆ। ਹੁਣ ਸਾਡੇ ਬਾਬਾ ਫੌਜ ਦੀ ਟ੍ਰੇਨਿੰਗ ਹੁੰਦੀ ਆ ਨਾ, ਹੁਣ ਜਿਵੇਂ ਸਾਡੇ ਇੱਕ ਵਿਚਾਰੇ ਇੱਥੇ ਸਾਡੇ ਨਾਲ ਦੇ ਪਿੰਡ ਦੇ, ਮੈਂ ਨਾਂ ਤਾਂ ਨਹੀਂ ਲੈਣਾ, ਉਹ ਲਾਇਸੈਂਸ ਬਣਾ ਲਿਆ ਰਫਲ ਦਾ ਬਾਰਾਂ ਬੋਰ ਦਾ, ਤੇ ਬਾਰਾਂ ਬੋਰ ਲਿਆਏ ਰਫਲ, ਤੇ ਉਹਨਾਂ ਦੇ ਤੂੜੀ ਵਾਲੇ ਕੁੱਪ ਤੇ ਘੁੱਗੀ ਬੈਠੀ, ਕਹਿੰਦਾ ਘੁੱਗੀ ਮਾਰ ਓਏ, ਘੁੱਗੀ ਮਾਰ ਓਏ, ਪਾ ਕੇ ਕਾਰਤੂਸ ਫੜਾ ਫੜਾ ਛੱਡੀ, ਘੁੱਗੀ ਲੜਾ ਹੀ ਦਿੱਤੀ ਕੰਜਰ ਦਿਆਂ ਨੇ। ਓ ਚੱਕਦੀ ਚੱਕਦੀ ਉਹਨਾਂ ਦਾ ਦੂਜਾ ਭੱਜਾ ਆਵੇ, ਹਲੋ
ਹਾਂ।
ਬੁੱਧੂ ਆ ਰਫਲ ਕਹਿੰਦਾ ਚੱਲੀ ਨਹੀਂ, ਖੜਕੇ ਨਾਲ ਹੀ ਮਰ ਗਈ।
ਹਾਂ।
ਉਹ ਕਹਿੰਦਾ ਕਿਉਂ? ਕਹਿੰਦਾ ਕਾਰਤੂਸ ਤਾਂ ਪਏ ਆ ਦੋਨੇ। ਕਹਿੰਦਾ ਉਹਨੇ ਆ ਕੇ ਗਣੀ ਬਣਿਆ ਤਣੇ ਹੀ ਨਿਕਲ ਗਏ ਬੱਜੂ ਰਫਲ ਚੋਂ ਹਨਾ। ਤੇ ਉਹ ਤਾਂ ਲੈ ਕੇ ਰਫਲ ਦੁਕਾਨ ਵਾਲੇ ਕੋਲੇ ਭੱਜੇ ਆ ਬਦਲੋ। ਕਹਿੰਦਾ ਉਹ ਕਹਿੰਦਾ ਕੀ ਆ? ਕਹਿੰਦਾ ਦੇਖ ਲੈ ਵਿੱਚ ਹੀ ਪਏ ਤੇਰੇ ਕਾਰਤੂਸ ਜੇ। ਕਹਿੰਦਾ ਆ ਰੌਂਦ ਆ ਪਏ ਆ।
ਵਿੱਚ ਹੀ ਚੱਲ ਗਈ।
ਕਹਿੰਦਾ ਘੁੱਗੀ ਖਿੱਲਰ ਗਈ ਡਰ ਨਾਲ ਹੀ ਦੇਖ ਲੈ।
ਹਾਂ
ਕਹਿੰਦਾ ਕਹਿੰਦਾ ਸਾਲਿਓ ਚੱਲ ਗਏ। ਕਹਿੰਦਾ ਇਹ ਕਹਿੰਦਾ ਚੱਲੇ ਕਿਹੜੇ ਪਾਸਿਓਂ, ਦੋਨੇ ਤਾਂ ਰਫਲ 'ਚ ਪਏ ਆ। ਉਹ ਕਹਿੰਦਾ ਭਰਾਵੋ ਇਹਦੇ ਵਿੱਚੋਂ ਚੀਜ਼ ਨਿਕਲ ਕੇ ਭੱਜਦੀ ਹੁੰਦੀ ਐ, ਇਹ ਨਹੀਂ ਵੱਜਣੇ ਹੁੰਦੇ ਨਿਕਲ ਕੇ ਬਣੇ ਤਣੇ।
ਹਾਂ,
ਅੱਛਾ ਕਹਿੰਦਾ ਅਸੀਂ ਤਾਂ ਕਿਤੇ ਸਾਰੇ ਹੀ ਨਿਕਲ ਕੇ ਭੱਜਦੇ ਆ। ਕਹਿੰਦਾ ਨਹੀਂ ਨਹੀਂ ਐ ਨਹੀਂ ਭਰਾਵਾ, ਕਹਿੰਦਾ ਉਹ ਚੱਲ ਗਿਆ ਚੱਲਣ ਵਾਲਾ, ਬਸ ਰਫਲ ਸਹੀ ਹੈ।
ਠੀਕ ਹੈ।
ਉਹ ਕਹਿੰਦਾ ਫੇਰ ਠੀਕ ਆ। ਕਹਿੰਦਾ ਅਸੀਂ ਤਾਂ ਘੁੱਗੀ ਡਰ ਨਾਲ ਹੀ ਮਰ ਗਈ ਕਿਤੇ। ਉਹ ਕਹਿੰਦਾ ਮਰੂਗੀ ਕਿ ਉੱਡੀ ਜਾਊ, ਇਹ ਖਿੱਲਰ ਹੀ ਜਾਊਗੀ ਹਨਾ।
ਹਾਂ।
ਤੇ ਇਹ ਵੀ ਹੁਣ ਫੌਜ ਦੀ ਟ੍ਰੇਨਿੰਗ ਵੀ ਇਹੋ ਜਿਹੀ ਹੁੰਦੀ ਹੈ ਕਿ ਤੈਨੂੰ ਮੈਂ ਦੱਸਦਾ, ਫੌਜ ਤਾਂ ਹੁੰਦੀ ਆ ਹੁਣ ਅੱਗ ਤੋਂ ਵੀ ਟੱਪਦੀ ਆ ਹਨਾ, ਉਹ ਨਾਲੇ ਵੇਚਦੀ ਵੀ ਲੰਘ ਜਾ ਸਾਹ ਨਹੀਂ ਆਉਂਦਾ ਹਨਾ, ਪਾਣੀ ਵਾਲੇ ਪੈਦੀ ਹਨਾ ਸਾਹ ਨਹੀਂ ਆਉਂਦਾ ਵੇਚਦੀ ਉਹਦੇ ਹਨਾ, ਬੰਦਾ ਮਰ ਜੂ ਯਾਰ।
ਹੂੰ ਹੂੰ। ਬੰਦੇ ਨਾਲ। ਹੂੰ ਹੂੰ
ਤੇ ਜੇ ਹੁਣ ਸਾਡੇ ਵਾਲਾ ਟਪਾਉਣਾ ਹੋਵੇ ਦੂਜਾ ਪੰਜਾਬ ਪੁਲਿਸ ਵਾਲਾ, ਤੇ ਜੇ ਫਸ ਗਿਆ ਪਹਿਲੀ ਗੱਲ ਤਾਂ ਟਰੈਕਟਰ ਨਾਲ ਖਿੱਚ ਕੇ ਕੱਢਣਾ ਪਊ।
ਹੂੰ।
ਫਸ ਗਿਆ ਪੈਪ 'ਚ ਕਿੱਥੋਂ ਨਿਕਲਿਆ ਉਹ ਬਾਬਾ, ਉਹ ਘੁੱਟਿਆ ਗਿਆ ਤਾਂ ਹੋਰ ਹੀ ਕੁਛ ਬਣ ਜਾਣਾ ਵਿੱਚ ਉਹਦਾ, ਕਿਉਂਕਿ ਢਿੱਡ ਵਾਲੇ ਵੱਡੇ ਬਾਈ ਨਹੀਂ ਲੰਘਿਆ ਜਾਂਦਾ।
ਹਾਂ, ਟ੍ਰੇਨਿੰਗ ਦਾ ਉਹੀ ਹਿਸਾਬ ਕਿਤਾਬ ਆ ਨਾ, ਮਾਹੌਲ ਦਾ ਫਰਕ ਪੈ ਜਾਂਦਾ।
ਅੱਜ ਕੱਲ੍ਹ ਵਾਲੇ ਮੁੰਡੇ ਸੀਖਾਂ ਵਰਗੇ ਆ ਹੈਂ, ਨਾਲੇ ਬੋਲੀ ਵੇਖ ਕਿੰਨੀ ਚੰਗੀ ਆ।
ਹੂੰ, ਮਾਹੌਲ ਦਾ ਫਰਕ ਪੈ ਜਾਂਦਾ। ਬਿਲਕੁਲ। ਹੂੰ
ਕੱਲ ਪਹਿਲਾਂ ਪੁਰਾਣੇ ਪਤਾ ਕਹਿੰਦੇ ਨੇ, ਓ ਉਧਰ ਸਾਈਡ ਤੇ ਲਾ ਨੂੰ ਤੇਰੀ ਮਾਂ ਨੂੰ ਤੈਨੂੰ ਕਿਵੇਂ ਭਜਾਈ ਇਹਨਾਂ ਦੀ ਮਾਂ ਨੂੰ।
ਹੂੰ।
ਹੁਣ ਵਾਲੇ ਪਹਿਲਾਂ ਜਾ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ, ਹੋਰ ਬਾਈ ਜੀ ਠੀਕ ਹੋ?
ਸਹੀ ਹੈ ਗੱਲ।
ਹਾਂਜੀ ਕਿੱਥੇ ਚੱਲੇ ਹੋ ਸਰ? ਹਾਂਜੀ ਸਰ ਲਿਆਓ ਜੀ। ਮੈਂ ਗਿਆ ਤੇ ਮੈਨੂੰ ਰੋਕਿਆ ਹਨਾ, ਮੈਂ ਕਿਹਾ ਬਾਈ ਮੈਂ ਬਾਰੀ ਖੋਲ੍ਹਣ ਲੱਗਾ, ਨਹੀਂ ਨਹੀਂ ਸਰ ਬੈਠੋ ਕਹਿੰਦਾ ਬਸ ਕੋਈ ਨਹੀਂ ਆਨਲਾਈਨ ਪੇਪਰ ਚੈੱਕ ਕਰਨੇ।
ਹੂੰ ਹੂੰ। ਠੀਕ।
ਉਹਨਾਂ ਨੇ ਆਨਲਾਈਨ ਪੇਪਰ ਚੈੱਕ ਕਰੇ, ਕਹਿੰਦਾ ਜਾਓ ਤੁਸੀਂ। ਮੈਂ ਕਿਹਾ ਯਾਰ ਕਿਆ ਬਾਤ ਹੈ ਯਾਰ, ਹੈਂ ਨਵੇਂ ਮੁੰਡਿਆਂ ਦਾ ਨਾ।
ਨਹੀਂ ਨਹੀਂ, ਬਹੁਤ ਫਰਕ ਆ, ਬਹੁਤ ਬਹੁਤ ਜ਼ਿਆਦਾ।
ਮੈਂ ਕਿਹਾ ਨਵੇਂ ਹੀ ਐਸ ਐਚ ਓ ਲਾਓ, ਨਵੇਂ ਹੀ ਐਸ ਐਸ ਪੀ ਲਾਓ, ਨਵੇਂ ਹੀ ਥਾਣੇਦਾਰ ਲਾਓ, ਨਸ਼ਾ ਕਿਹੜਾ ਵਿਕ ਜੇ ਬਾਈ?
ਹੂੰ, ਬਹੁਤ ਫਰਕ ਆ।
ਲਾਈ ਤਾਂ ਉਹ ਬੈਠੇ ਆ ਜਿਹੜੇ ਆਪ ਵੇਚਦੇ ਆ, ਨਸ਼ਾ ਕਿਹਨੇ ਬੰਦ ਕਰਨਾ ਇੱਥੇ?
ਨਹੀਂ ਨਵੇਂ।
ਡੋਡਿਆਂ ਨੂੰ ਹਰੇਕ ਹੀ ਆ ਚੜਦਾ ਭੱਜ ਕੇ ਫੜਨ ਨੂੰ, ਪਤਾ ਨਹੀਂ ਕੀ ਗੱਲ ਆ ਵੀ ਉਹ ਪਤਾ ਨਹੀਂ ਵਾਹਵਾ ਦੀਦੇ ਆ ਵੀ ਨਹੀਂ ਵੇਚਣ ਦੇਣੇ ਅਸੀਂ ਹੈਂ।
ਨਾ ਹਾਂ ਹਾਂ,
ਤੇ ਚਿੱਟਾ ਤਾਂ ਕੋਈ ਵੀ ਨਹੀਂ ਫੜ ਸਕਦਾ, ਉਹਦਾ ਇੰਨੇ ਦਾ ਕੀ ਫੜ ਲੈਣਗੇ ਯਾਰ।
ਤਾਂ ਮਾੜੀ ਜਿਹੀ ਚੀਜ਼ ਆ।
ਹਾਂ ਉਹਦਾ ਮੂਲੋਂ ਕੀ ਕਹਿਣਾ, ਕਿਤੇ ਬੰਦਾ ਕਿਤੇ ਕੋਈ ਪੀਂਦਾ ਫੜ ਲੈਣ ਜਾਂ ਕਿਤੇ ਬੰਦਾ ਕਿਤੇ ਮੂਲੋਂ ਮਾੜੀ ਕਿਸਮਤ ਕਿਸੇ ਦੇ ਘਰੇ ਫੜ ਲੈਣ, ਨਹੀਂ ਤਾਂ ਪੁਲਿਸ ਨਹੀਂ ਫੜ ਸਕਦੀ ਉਹਨੂੰ, ਇੰਨੇ ਨੂੰ ਕੀ ਫੜ ਲੈਣਗੇ ਯਾਰ।
ਵੈਸੇ ਹਲੇ ਵੀ ਇੱਕ ਗੱਲ ਆ ਬਾਈ, ਮਤਲਬ ਡਰ ਆ ਲੋਕਾਂ ਨੂੰ ਪੁਲਿਸ ਦਾ ਬਚਿਆ ਵਾ, ਜੇ ਡਰ ਨਾ ਹੋਵੇ ਫਿਰ ਕੀ ਹਾਲ ਹੋਊ?
ਉਹ ਡਰ ਤਾਂ ਹੈਗਾ, ਪਰ ਜੇ ਹੁਣ ਵੀਹ ਪੁਲਿਸ ਵਾਲੇ ਵਿੱਚੋਂ ਪੰਜ ਉਹ ਵੀ ਲਾਈ ਜਾਂਦੇ ਆ ਭਰਾਵਾ, ਡਰ ਤਾਂ ਹੁਣ ਆਇਆ ਨੂੰ ਪੰਜ ਆ ਜਿਹੜੇ ਉਹ ਚੱਕ ਦਿੰਦੇ ਜਮੀ।
ਹੂੰ। ਹੂੰ।
ਪਿੱਛੇ ਜੇ ਕੈਪਟਨ ਨੇ ਕਾਨੂੰਨ ਬਣਾਤਾ, ਕਹਿੰਦਾ ਮੈਡੀਕਲ ਕਰਾਓ, ਜਿਹੜੇ ਪੁਲਿਸ ਵਾਲੇ ਨਸ਼ਾ ਕਰਦੇ ਆ, ਕਹਿੰਦਾ ਡਿਸਮਿਸ ਕਰੋ। ਮੈਂ ਕਿਹਾ ਫਿਰ ਨਵੀਂ ਭਰਤੀ ਦੀ ਸ਼ੁਰੂਆਤ ਕਰ ਲਓ। ਕਹਿੰਦਾ ਕਿਉਂ? ਮੈਂ ਕਿਹਾ ਸੌ ਚੋਂ ਤਿੰਨ ਹੀ ਰਹਿ ਜਾਣੇ ਨੇ। ਮੈਂ ਕਿਹਾ ਸਤਾਨਵੇਂ ਤਾਂ ਜਾਣਗੇ ਹੁਣ। ਸਤਾਨਵੇਂ ਦੇ ਤਾਂ ਲੱਤਾਂ ਕੰਬਣ ਲੱਗ ਗਈਆਂ ਸਾਲੇ ਉੱਪਰ ਤੱਕ ਵੀ ਆਪਾਂ ਤਾਂ ਗਏ ਕਰੋ ਕਰੀ ਹੈ।
ਹਾਂ, ਸਹੀ ਗੱਲ, ਸਹੀ ਗੱਲ।
ਸਾਰੇ ਹੀ ਨਸ਼ੇ ਵਾਲੇ ਸੀ, ਕੋਈ ਕਿੱਥੇ ਪਿਆ ਬੋਤਲ ਲਵਾਈ, ਕੋਈ ਕਿੱਥੇ ਪਿਆ। ਯਾਰ ਨਸ਼ਾ ਛੱਡਣਾ ਹੀ ਯਾਰ।
ਨਹੀਂ, ਹੁਣ ਭਰਤੀ ਹੋਣ ਵੇਲੇ ਵੀ ਡੋਪ ਟੈਸਟ ਕਰਦੇ ਆ, ਹੁਣ ਕਰਦੇ ਆ।
ਹੁਣ ਕਰਦੇ ਆ, ਲੱਗਦਾ ਹੀ ਅਗਲੇ ਬਾਬਾ ਭਰਤੀ ਹੋਣ ਤੋਂ ਬਾਅਦ ਚ, ਪਹਿਲਾਂ ਨਹੀਂ ਕੋਈ ਕਰਦਾ, ਭਰਤੀ ਹੋਣ ਤੋਂ ਬਾਅਦ ਚ ਲੱਗਦੇ ਆ।
ਹੂੰ। ਨਹੀਂ, ਕੁਝ ਪਹਿਲਾਂ ਵੀ ਹੁੰਦੇ ਆ, ਉਹ ਤਾਂ ਕੱਢ ਦਿੰਦੇ ਆ, ਪਹਿਲਾਂ ਹੀ ਕੱਢ ਦਿੰਦੇ ਜਿਹੜੇ ਪਹਿਲਾਂ ਹੁੰਦੇ ਆ, ਉਹ ਤਾਂ ਪਹਿਲਾਂ ਹੀ ਕੱਢ ਦਿੰਦੇ ਆ।
ਹੈ
ਬਹੁਤ ਸਖਤਾਈ ਹੋ ਗਈ ਇਹਨਾਂ ਚੀਜ਼ਾਂ ਦੀ, ਜਿਹੜਾ ਬਾਅਦ ਚ ਲੱਗ ਗਿਆ ਉਹਦਾ ਕੀ ਕਰ ਸਕਦੇ ਹੁਣ ਉਹਦਾ।
ਹਾਂ, ਇਹ ਤਾਂ ਹੈ, ਇਹਦਾ ਤੁਸੀਂ ਦੱਸੋ ਜੀ ਸਖਤਾਈ ਕਿਵੇਂ ਹੈ ਪੁਲਿਸ 'ਚ? ਬਹੁਤ ਆ ਹੁਣ ਤੁਸੀਂ ਦੱਸਣਗੇ, ਮੰਟੂ ਦੱਸੂ ਸਾਡਾ।
ਹਾਂਜੀ, ਪੂਰੀ ਸਖਤ।
ਮੰਟੂ ਬੜਾ ਹਰਾਰਤੀ ਬੰਦਾ ਗੇ। ਤੇ ਕੱਲ ਨੂੰ ਆਪਾਂ ਮੰਟੂ ਨਾਲ ਵੀਡੀਓ ਬਣਾਉਂਦੇ ਆ ਤੇ ਮੰਟੂ ਨੂੰ ਦਿਖਾਉਂਦੇ ਤੁਹਾਨੂੰ ਅਸੀਂ, ਤੇ ਫੇਰ ਬਾਕੀ ਗੱਲਾਂ ਬਾਅਦ ਚ ਕਰਾਂਗੇ ਆਪਾਂ। ਤੇ ਫੌਜੀ ਸਾਹਿਬ ਵੀ ਆਉਣਗੇ, ਮੰਟੂ ਵੀ ਆਊਗਾ, ਸਾਰੇ ਭਰਾ ਬੈਠ ਕੇ ਕੱਲ ਨੂੰ ਵੀਡੀਓ ਬਣਾਵਾਂਗੇ ਜੀ। ਤੇ ਅੱਜ ਵਾਲੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।